ਹੁਣ ਤੁਸੀਂ ਇਹ ਦੇਖੋ ਵੀ ਜਦੋਂ ਇਹਨਾਂ ਬੰਦਿਆਂ ਨੂੰ ਤੁਸੀਂ ਪੈਸੇ ਦਿੱਤੇ, 5-5 ਹਜ਼ਾਰ ਦਿੱਤਾ, ਜਦੋਂ ਨੇ ਕਿਹਾ ਕਿ ਬਹੁਤ ਵਧੀਆ ਸਕੀਮ ਹੈ, ਉਦੋਂ ਤੁਸੀਂ ਥਾਣੇ ਆ ਕੇ ਪੁਲਿਸ ਨੂੰ ਦੱਸਿਆ ਵੀ ਅਸੀਂ ਕਿਸੇ ਸਕੀਮ 'ਚ ਪੈਸੇ ਲਾਉਣ ਲੱਗੇ ਹਾਂ?
ਹਾਂਜੀ। ਅਸੀਂ ਤਾਂ
ਸੁਣਿਓ ਮੇਰੀ ਗੱਲ, ਸਿਰਫ ਜਵਾਬ ਦਿਓ ਮੇਰੀ, ਹਾਂ ਜਾਂ ਨਾ।
ਨਹੀਂ ਜੀ, ਨਹੀਂ ਜੀ।
ਨਹੀਂ ਦੱਸਿਆ? ਜਦੋਂ ਤੁਸੀਂ 10-10 ਹਜ਼ਾਰ ਦਿੱਤਾ, 13-13 ਹਜ਼ਾਰ ਵਾਪਸ ਮਿਲਿਆ ਤੁਹਾਨੂੰ, ਤੁਸੀਂ ਪੁਲਿਸ ਨੂੰ ਆ ਕੇ ਦੱਸਿਆ ਵੀ ਅਸੀਂ 10-10 ਦੇਣ ਲੱਗੇ ਹਾਂ ਜਾਂ ਸਾਨੂੰ 13-13 ਮਿਲ ਗਿਆ?
ਨਹੀਂ ਦਿੱਤਾ ਹੈ ਜੀ।
ਹੁਣ ਮੈਨੂੰ ਐਂ ਦੱਸੋ ਵੀ ਜਦੋਂ ਲਾਸਟ ਵਾਰੀ ਤੁਸੀਂ ਪੈਸੇ ਲਾਏ ਆ ਜਿਹੜੇ, ਕਿੰਨੇ ਕੁ ਮੈਂਬਰ ਸੀਗੇ ਤੇ ਕਿੰਨੇ ਕਿੰਨੇ ਪੈਸੇ ਲਵਾਏ?
ਹਾਂਜੀ,
10,000 ਦਾ 10 ਦਾ 13 ਦੇਤਾ ਸੀ ਇਹਨੇ?
10 ਦਾ ਇਹਨਾਂ ਨੇ 13 ਦੇਤਾ ਜੀ।
ਅੱਛਾ, ਸਾਰਿਆਂ ਨੂੰ ਦੇਤਾ ਜਿੰਨੇ ਮੈਂਬਰ ਸੀ?
ਹਾਂਜੀ, ਜਿੰਨੇ ਸੀਗੇ ਮੈਂਬਰ ਸਾਰਿਆਂ ਨੂੰ 13,000 ਰੁਪਈਆ ਦੇ ਆਏ ਇਹ। ਚੱਕ ਕੇ ਤੋਂ ਇਹਨਾਂ ਨੇ ਮੇਰੇ ਕੋਲੇ ਆ ਕੇ ਸਕੀਮ ਦੱਸੀ ਹੈ ਕਿ ਮਾਤਾ ਜੀ ਬਹੁਤ ਵੱਡੀ ਸਕੀਮ ਆ ਗਈ।
ਨਹੀਂ, ਫਿਰ ਕੀ ਕਿਹਾ ਇਹਨਾਂ ਨੇ ਤੁਹਾਨੂੰ ਜਦੋਂ ਇਹਨਾਂ
ਮੈਂ ਕਿਹਾ ਉਹ ਕਿਹੜੀ ਆ ਗਈ? ਮੈਨੂੰ ਕਹਿੰਦੇ ਜਿੰਨਾ ਤੋਂ ਵੱਧ ਤੋਂ ਵੱਧ ਕਿਸੇ ਦੇ ਪੈਸੇ ਭਰਾਵੇਂਗੀ ਨਾ ਤੇ ਦੁੱਗਣਾ ਦੁੱਗਣਾ ਹੋ ਕੇ ਤੁਹਾਨੂੰ ਵਿਆਜ ਮਿਲੂਗਾ।
ਹੂੰ ਅੱਛਾ।
ਹਾਂ, ਮੈਂ ਤਾਂ ਇਸੇ ਹਿਸਾਬ ਨਾਲ ਜਿਹੜੀਆਂ ਮੇਰੇ ਕੋਲ ਲੱਖ ਲੱਖ 20 20 50 ਦੀਆਂ ਭਰਦੇ ਕਮੇਟੀਆਂ ਭਰਦੇ ਹੁੰਦੇ ਸੀ, ਮੈਂ ਤਾਂ ਉਹਨਾਂ ਨੂੰ ਸਾਰਿਆਂ ਨੂੰ ਫੋਨ ਕੀਤਾ।
ਹੂੰ
ਕੋਈ ਤਾਂ ਕਿਸੇ ਨੇ ਤਾਂ ਮੱਝਾਂ ਵੇਚੀਆਂ, ਕਿਸੇ ਨੇ ਆਪਦੇ ਕੋਈ ਕੰਨਾਂ ਵਾਲੀਆਂ ਵੇਚੀਆਂ, ਕਿਸੇ ਨੇ ਆਪਦੇ ਘਰ ਦੇ ਚੋਰੀਆਂ ਕਿਸੇ ਤੋਂ ਹੋਰ ਪੈਸੇ ਲਏ ਤੇਰੇ ਮੇਰੇ ਵਰਗੇ ਤੋਂ। ਮੈਨੂੰ ਕੀ ਪਤਾ ਸੀ ਮੈਂ ਆ ਐਡੇ ਫਰਾਡ ਨਿਕਲਣਗੇ ਜਾ ਵੱਡਿਆਂ ਦੇ, ਇਹ ਤਾਂ ਮੈਨੂੰ ਵੀ ਪੱਟ ਕੇ ਖਾ ਗਏ।
ਉਹਨੂੰ ਜਾਣਦੇ ਤੁਸੀਂ?
ਉਹਨਾਂ ਨੂੰ ਤਾਂ
ਨਹੀਂ ਜਾਣਦੇ ਸੀ। ਉਹ ਤਿੰਨ ਬੰਦੇ ਕੌਣ ਹੈ, ਕੌਣ ਨਹੀਂ, ਕੀ ਹੈ, ਕਿਹਦਾ ਕੁਛ ਹੈ, ਕਿੱਥੋਂ ਆਏ ਆ, ਕਿਹੜੀ ਸਟੇਟ ਦੇ ਆ, ਕਿਹੜੀ ਦੇ ਨਹੀਂ, ਪਤਾ ਨਹੀਂ ਵੀ ਸਟੇਟ ਦੇ ਵੀ ਕਿਸੇ ਦੇ ਹੈਗੇ ਕਿ ਨਹੀਂ ਆਪਣੀ ਦੇ।
ਇਹ ਮੈਨੂੰ ਜੀ ਨਾ ਜਦੋਂ।
ਬਸ ਇਤਲਾਹ ਕਰਨੀ ਅਸੀਂ ਭੁੱਲ ਗਏ ਜੀ ਬਸ।
ਇਤਲਾਹ ਕਰਨੀ, ਕੱਲੀ ਇਤਲਾਹ ਕਰਨੀ ਨਹੀਂ ਭੁੱਲੇ ਤੁਸੀਂ, ਤੁਸੀਂ ਬਕਾਇਦਾ ਉਹਨਾਂ ਦੇ ਐਡਰੈਸ ਲੈਣੇ ਭੁੱਲੇ ਹੋ। ਤੁਹਾਨੂੰ ਚਾਹੀਦਾ ਸੀ ਨਾ ਪ੍ਰੋਪਰ ਐਡਰੈਸ ਉਹਨਾਂ ਦੇ ਲਓ, Aadhaar card, PAN card, voter card, ਸਭ ਕੁਝ ਜੋ ਅੱਜ ਕੱਲ੍ਹ ਆਇਡੈਂਟੀਫਿਕੇਸ਼ਨ ਹੈਗੀ। ਤੁਸੀਂ ਤੁਹਾਡਾ ਹੱਕ ਨਹੀਂ ਬਣਦਾ ਕਿਰਾਏ ਤੇ? ਪਹਿਲੀ ਗੱਲ ਤਾਂ ਇਹ ਦੱਸੋ ਵੀ ਜੋ ਤੁਸੀਂ ਮਕਾਨ ਵਗੈਰਾ ਆਪਣਾ ਕੋਈ ਆਫਿਸ ਬਣਾਉਣ ਵਾਸਤੇ ਦੁਕਾਨ ਵਗੈਰਾ ਕਿਰਾਏ ਤੇ ਦੇਣ ਲੱਗੇ ਹੋ, ਤੁਹਾਡਾ ਇਹ ਹੱਕ ਨਹੀਂ ਬਣਦਾ ਵੀ ਸਾਡੇ ਕੋਲ ਜੀ ਬੰਦੇ ਬੈਠਣ ਲੱਗੇ ਆ? ਉਹ ਕੋਈ ਕਾਰਵਾਈ ਉਹੋ ਜਿਹੀ, ਹਜੇ ਤਾਂ ਪੈਸਿਆਂ ਦੀ ਠੱਗੀ ਵੱਜੀ ਹੈ, ਠੀਕ ਹੈ, ਉਹ ਤਾਂ ਗਏ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੁੰਸ਼ੀ ਜੀ, ਠੀਕ ਹੋ?
ਜੀ ਸਰ।
ਉਹ ਮਾਤਾ ਆ ਗਈ ਜਿਹਦੀ ਕੰਪਲੇਂਟ ਆ?
ਬੈਠੇ ਜੀ, ਹਾਂਜੀ।
ਤੇ ਜਿਹੜੇ ਬੰਦਿਆਂ ਨੇ ਕਰਾਇਆ ਕੰਮ, ਉਹ ਲੋਨ ਲਾਉਣ ਵਾਲੇ ਜਿਹੜੇ ਦੋ ਹਨਾ ਬੈਠੇ ਆ ਉਹ?
ਉਹ ਵੀ ਬੁਲਾਏ ਜੀ, ਉਹ ਵੀ ਬੈਠੇ ਜੀ। ਹਾਂਜੀ ਹਾਂਜੀ।
ਤੇ ਉਹ ਪ੍ਰਾਪਰਟੀ ਵਾਲੇ ਜਿਨ੍ਹਾਂ ਦਾ ਕੰਮ ਲੈ ਕੇ ਰਹੇ,
ਉਹ ਆ ਰਿਹਾ ਜੀ ਬੰਦਾ, ਉਹਨੂੰ ਫੋਨ ਲਾਇਆ ਸੀਗਾ, ਹੁਣ ਤੱਕ ਪਹੁੰਚ ਜਾਣਾ।
ਇੱਕ ਪਾਰਟਨਰ ਹੈ ਕਿ ਦੋ ਆ ਉਹ?
ਉਹ ਦੋ ਹੈ ਜੀ।
ਉਹ ਵੀ ਦੋ ਆ?
ਹਾਂਜੀ, ਦੋ ਹੈ।
ਇਹ ਵੀ ਦੋ ਆ, ਉਹ ਵੀ ਦੋ ਆ।
ਉਹ ਵੀ ਦੋ।
ਪਹਿਲਾਂ ਮਾਤਾ ਨੂੰ ਭੇਜ ਦਿਓ ਮੇਰੇ ਕੋਲ, ਲੈ ਹੀ ਆਓ, ਨਾਲ ਆ ਜਾਓ ਤੁਸੀਂ।
ਠੀਕ ਹੈ, ਮੈਂ ਲੈ ਕੇ ਆਉਂਦਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਬੈਠੋ। ਹੋਰ ਭੈਣ ਜੀ ਠੀਕ ਹੋ?
ਹਾਂਜੀ ਵੀਰ ਜੀ, ਠੀਕ ਠਾਕ ਆ। ਠੀਕ ਕਾਹਦੇ, ਐਡੀ ਤਾਂ ਠੱਗੀ ਵੱਜ ਗਈ ਸਾਡੇ ਨਾਲ।
ਕਿੰਨੇ ਕੁ ਲੱਖ ਦੀ ਆ? ਸਹੀ ਸੱਚ ਦੱਸਿਓ ਬਿਲਕੁਲ, ਮੈਂ ਬੰਦੇ ਬਾਅਦ ਚ ਤਾਂ ਬੁਲਾਉਣੇ ਆ।
35 ਲੱਖ ਰੁਪਈਆ ਵਿੱਚ।
35 ਲੱਖ
ਹਾਂਜੀ।
ਐਂ ਫੜਾ ਦਿੰਦੇ ਚੁੱਕ ਕੇ?
ਆਏ ਨਹੀਂ ਫੜਾਏ ਜੀ, ਮੈਂ ਨਾ 8-7 ਮੈਂਬਰ ਇਕੱਠੇ ਕਰਕੇ ਤੇ 5-5 ਹਜ਼ਾਰ ਰੁਪਈਆ ਭਰਾਤਾ ਇਹਨਾਂ ਤੋਂ।
ਹੂੰ ਹੂੰ
ਉਹਨਾਂ ਨੇ ਸਾਨੂੰ 3 ਮਹੀਨਿਆਂ ਬਾਅਦ 7-7 ਹਜ਼ਾਰ ਦੇਤਾ।
5000 ਦਾ 7 ਦੇਤਾ ਇੱਕ ਜਾਣੇ ਨੂੰ?
ਹਾਂਜੀ, ਇੱਕ ਜਾਣੇ ਨੂੰ। ਅਸੀਂ ਤਾਂ ਲਾਲਚ 'ਚ ਹੋ ਗਏ।
ਅੱਛਾ।
ਜਦੋਂ ਅਸੀਂ ਲਾਲਚ 'ਚ ਹੋ ਗਏ ਤੇ ਉਹ ਫੇਰ ਅਸੀਂ ਭਰਤਾ 10-10 ਹਜ਼ਾਰ ਰੁਪਈਆ।
ਅੱਛਾ ਜੀ।
10-10 ਦਾ ਉਹਨਾਂ ਨੇ ਭਰਤਾ ਦੇਤਾ ਸਾਨੂੰ 13-13 ਹਜ਼ਾਰ ਰੁਪਈਆ।
ਕਿੰਨੇ ਚਿਰ ਬਾਅਦ?
3 ਮਹੀਨਿਆਂ ਬਾਅਦ ਹੀ।
ਫੇਰ 3 ਮਹੀਨਿਆਂ ਬਾਅਦ?
3 ਮਹੀਨਿਆਂ ਬਾਅਦ ਹੀ।
ਬਸ ਕੋਈ ਨਹੀਂ, ਮੈਂ ਸਮਝ ਗਿਆ ਕਹਾਣੀ ਤੁਹਾਡੀ। ਮੁਨਸ਼ੀ ਜੀ ਬੁਲਾਓ, ਮੈਂ ਗੇਮ ਸਮਝ ਗਿਆ ਕੀ ਹੈ, ਮੈਂ ਸਮਝ ਗਿਆ ਕਹਾਣੀ ਤੁਹਾਡੀ। ਆਪਾਂ ਮੂੰਹ ਤੇ ਹੀ ਕਰਦੇ ਹਾਂ ਗੱਲ ਸਾਰੀ ਉਹਨਾਂ ਦੇ ਨਾਲ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ। ਆਜੋ ਲੰਘਿਓ ਇੱਧਰ। ਕਿਵੇਂ ਚੱਲੀ ਜਾਂਦਾ ਸਿਸਟਮ?
ਠੀਕ ਹੈ ਜੀ।
ਠੀਕ ਹੈ ਜੀ।
ਕਿੱਡਾ ਗੈਂਗ ਆ ਤੁਹਾਡਾ?
ਨਹੀਂ, ਗੈਂਗ ਗੂੰਗ ਤਾਂ ਕੋਈ ਨਹੀਂ ਸਾਡਾ ਜੀ।
ਗੈਂਗ ਤਾਂ ਸਰ ਹੈ ਨਹੀਂ ਸਾਡਾ ਕੋਈ ਜੀ।
ਕਿੰਨੇ ਚਿਰ ਦੇ ਕੰਮ ਕਰਦੇ ਹੋ?
10 ਕੁ ਸਾਲ ਹੋ ਗਏ ਸਰ ਕਰਦੇ ਨੂੰ।
10 ਸਾਲ ਹੋ ਗਏ ਜੀ ਸਾਨੂੰ ਕਰਦੇ।
ਇਕੱਠੇ ਹੀ ਕਰਦੇ ਆ ਕਿ ਬਾਅਦ ਚ ਇਕੱਠੇ ਹੋਏ ਆ?
ਨਹੀਂ ਜੀ, ਇਕੱਠੇ ਕਰਦੇ ਜੀ।
ਇਕੱਠਿਆਂ ਨੇ ਸ਼ੁਰੂ ਕੀਤਾ, ਇਕੱਠੇ ਧੰਦਾ ਸ਼ੁਰੂ ਕੀਤਾ ਨਾ
ਹਾਂਜੀ।
ਬਿਜ਼ਨਸ ਇਕੱਠੇ ਕਰਨਾ।
ਲੋਕਾਂ ਨੂੰ ਜਦੋਂ ਗਲ ਵੱਢਣ ਵਾਲਾ, ਉਦੋਂ ਇਕੱਠੇ ਹੋ ਗਏ ਹਨਾ। ਉਹ ਆਂਦੇ ਲੰਡੇ ਨੂੰ ਖੁੰਡਾ ਵਲ ਪਾ ਕੇ ਟੱਕਰ ਪੈਂਦਾ, ਉਵੇਂ ਟੱਕਰੇ ਇੱਕ ਦੂਜੇ ਨੂੰ। ਮੁਨਸ਼ੀ ਜੀ ਆਏ ਨਹੀਂ ਉਹ?
ਉਹਨਾਂ ਨੂੰ ਫੋਨ ਕੀਤਾ ਹੋਇਆ ਜੀ, ਬਸ ਆ ਗਏ, 5 ਮਿੰਟ 'ਚ ਆ ਗਏ ਉਹ ਵੀ।
ਬੰਦਿਆਂ ਦੀ ਪਛਾਣ ਸੀ ਤੁਹਾਨੂੰ ਉਹਨਾਂ ਦੀ? ਕੋਈ ਜਾਣਦੇ ਸੀ, ਕੋਈ ਰਿਸ਼ਤੇਦਾਰੀ, ਕੋਈ ਲਿਹਾਜ਼, ਜਿਹੜੇ ਬੰਦੇ ਭੱਜੇ ਆ?
ਨਹੀਂ ਜਨਾਬ, ਅਸੀਂ ਆਧਾਰ ਕਾਰਡ ਉਹਦੇ ਦੇਖੇ ਸੀਗੇ ਜੀ, ਆਧਾਰ ਕਾਰਡ ਦਿਖਾਏ ਸੀ ਉਹਨਾਂ ਨੇ।
ਆਧਾਰ ਕਾਰਡ ਦੇਖੇ ਸੀ?
ਹਾਂਜੀ ਹਾਂਜੀ।
ਕਦੋਂ ਕਦਾ ਚੱਲਦਾ ਧੰਦਾ ਇਹ ਤੁਹਾਡਾ?
10 ਕੁ ਸਾਲ ਹੋ ਗਏ ਸਰ ਕੰਮ ਕਰਦਿਆਂ ਨੂੰ।
ਮਤਲਬ ਵਾਕਈ ਧੰਦਾ ਹੀ ਕਰਦੇ ਹੋ? ਮੈਂ ਧੰਦਾ ਤਾਂ ਸ਼ਬਦ
ਨਹੀਂ, ਧੰਦਾ ਨਹੀਂ ਸਰ, 10 ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ।
ਆ ਗਏ ਜਨਾਬ।
ਮੈਂ।
ਤੈਨੂੰ ਬੋਲਣਾ ਨਹੀਂ ਆਉਂਦਾ, ਧੰਦਾ ਨਹੀਂ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ?
ਤੁਹਾਡੀ ਸਾਂਝੀ ਪ੍ਰਾਪਰਟੀ ਜਿੱਥੇ ਉਹ ਬੈਠੇ ਸੀਗੇ ਬੰਦੇ ਜਿਹੜੇ ਭੱਜੇ ਆ?
ਹਾਂਜੀ।
ਹਾਂਜੀ ਹਾਂਜੀ ਸਰ।
ਇੱਧਰ ਆਓ ਜਾਓ ਤੁਸੀਂ, ਤੁਸੀਂ ਉੱਠੋ ਓਏ, ਇੱਧਰ ਆਓ ਤੁਸੀਂ।
ਬੈਠ ਜੀ।
ਹਾਂ ਹਾਂ, ਬੈਠੋ ਬੈਠੋ। ਅੱਛਾ ਜੀ, ਬੰਦੇ ਪੂਰੇ ਆ, ਕੋਈ ਰਹਿੰਦਾ ਤਾਂ ਨਹੀਂ ਬੁਲਾਉਣ ਵਾਲਾ ਇਹਨਾਂ 'ਚ?
ਨਹੀਂ ਜੀ ਨਹੀਂ, ਆ ਗਏ ਬੰਦੇ।
ਇਹਨਾਂ ਦੀ ਪ੍ਰਾਪਰਟੀ ਸੀ ਜਿੱਥੋਂ ਭੱਜੇ ਆ ਬੰਦੇ ਉਹ?
ਹਾਂਜੀ।
ਉਹ ਬੰਦੇ ਸਾਲ ਵਾਂਗੂ ਲਾ ਗਏ ਤੁਹਾਡੇ ਜਗ੍ਹਾ ਦੇ ਵਿੱਚ। ਤੁਸੀਂ ਕਦੇ ਜ਼ਰੂਰੀ ਨਹੀਂ ਸਮਝਿਆ ਯਾਰ, ਸਿਆਣੇ ਹੋ, ਪੜ੍ਹੇ ਲਿਖੇ ਹੋ, ਕਾਰੋਬਾਰੀ ਹੋ ਬੰਦੇ, ਤੁਸੀਂ ਦੁਕਾਨਦਾਰੀ ਕਰਦੇ ਹੋ,
ਹਾਂਜੀ ਹਾਂਜੀ।
ਸਰ ਬਸ ਅਸੀਂ ਤਾਂ ਜੀ ਭਰੋਸੇ 'ਚ ਆ ਗਏ ਜੀ।
ਆਪਾਂ ਕਈ ਵਾਰ ਗੁੱਡ ਫੇਥ 'ਤੇ ਦੇ ਦਿੰਦੇ ਜੀ ਅਤੇ ਵੀ ਚਲੋ ਭਰੋਸੇ 'ਤੇ ਉਹਨਾਂ ਨੂੰ ਦੇ ਤੀ।
ਹਾਂਜੀ ਹਾਂਜੀ।
ਇਹਨਾਂ ਨੂੰ ਕਦੋਂ ਕਦੇ ਜਾਣਦੇ ਆ?
ਇਹਨਾਂ ਨੂੰ ਵਾਹਵਾ ਚਿਰ ਦੇ ਜਾਣਦੇ ਜੀ, ਇਹ ਤਾਂ ਮੇਰੇ ਨਾਲ ਹੀ ਪੜ੍ਹਦਾ ਰਿਹਾ ਜੀ।
ਦੇਖੋ ਇੱਕ ਚੀਜ਼ ਛੋਟੇ ਵੀਰ ਮੈਂ ਤੁਹਾਨੂੰ ਦੱਸਾਂ ਵੀ ਜਦੋਂ ਕਿਸੇ ਨਾਲ ਕੋਈ ਬੰਦਾ ਫਰਾਡ ਕਰਦਾ ਨਾ ਜਾਂ ਕਰਾਉਂਦਾ, ਉੱਥੇ ਚੰਗੇ ਮਾੜੇ ਘਰ ਮਾਇਨੇ ਨਹੀਂ ਰੱਖਦੇ, ਠੀਕ ਹੈ।
ਸਹੀ।
ਬਹੁਤ ਉਹ ਲੋਕ ਹੈ ਜਿਹੜੇ ਭੁੱਖੇ ਸੌਂ ਜਾਂਦੇ ਆ ਪਰ ਮਾੜਾ ਕੰਮ ਨਹੀਂ ਕਰਦੇ। ਜਿਹਨਾਂ ਨੂੰ ਲੱਗਦਾ ਨਾ, ਜਿੱਥੇ ਲੱਗਦਾ ਵੀ ਆਹ ਪੈਸਾ ਮਾੜਾ, ਇਸ ਤਰੀਕੇ ਨਾਲ ਨਹੀਂ ਕਮਾਉਣਾ, ਉਹ ਨਹੀਂ ਕਮਾਉਂਦੇ। ਪਰ ਜਿਹੜੇ ਬੰਦਿਆਂ ਦੇ ਮਨ ਦੇ ਵਿੱਚ ਖੋਟ ਬੇਈਮਾਨੀ ਵੜ ਜੇ ਨਾ ਵੀ ਪੈਸਾ ਆਉਣਾ ਚਾਹੀਦਾ ਕਿਸੇ ਤਰੀਕੇ ਆਵੇ, ਕੁਦਰਤ ਤਾਂ ਕਹਿੰਦੀ ਵੀ ਇਹ ਕੰਮ ਨਹੀਂ ਕਰਨਾ, ਅਸੂਲ ਤਾਂ ਕਹਿੰਦੇ ਵੀ ਇਹ ਕੰਮ ਮਾੜਾ ਹੈ, ਪਰ ਉੱਥੇ ਥੋੜ੍ਹਾ ਜਿਹੜਾ ਸ਼ੈਤਾਨ ਦਿਮਾਗ ਹੈ ਉਹ ਗੱਲ ਉਹ ਕਹਿੰਦੇ ਵੀ ਕਰੋ ਯਾਰ, ਚਾਰ ਪੈਸੇ ਆਉਣਗੇ, ਹਨਾ। ਉੱਥੇ ਫਿਰ ਕੋਈ ਵੱਡਾ ਛੋਟਾ ਮਾਇਨੇ ਨਹੀਂ ਰੱਖਦਾ। ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਠੱਗੀ ਮਾਰਨੀ ਉਹ ਉੱਥੇ ਵੱਡੇ ਛੋਟੇ ਘਰ ਮਾਇਨੇ ਨਹੀਂ ਰੱਖਦੇ।
ਹਾਂ, ਜਿਹਨੇ ਠੱਗੀ ਮਾਰਨੀ ਉਹ ਤਾਂ ਫਿਰ ਕੋਈ ਨਾ ਕੋਈ।
ਬਹੁਤ ਵੱਡੇ ਵੱਡੇ ਘਰਾਂ ਦੇ ਜਿਹੜੇ ਜਵਾਕ ਆ ਉਹ ਇਹਨਾਂ ਕੰਮਾਂ ਤੇ ਲੱਗੇ, ਸਿਆਣੇ ਬੰਦੇ ਲੱਗੇ ਫਿਰਦੇ ਇਹਨਾਂ ਕੰਮਾਂ ਤੇ ਵੀ ਜਿਹਦਾ ਮਰਜ਼ੀ ਇਹਦਾ 10 ਲੱਖ ਦਾ ਗਲ ਵੱਢਤਾ, ਇਹਦਾ 20 ਲੱਖ ਦਾ, 50 ਲੱਖ ਦਾ, ਕਰੋੜ ਦਾ, ਜਦੋਂ ਗਾਲੀ ਵੱਢਣ ਲੱਗ ਪਏ ਜਿੰਨਾ ਮਰਜ਼ੀ ਵੱਢ ਦਿਓ।
ਹਾਂਜੀ।
ਮਾਤਾ ਜੀ, ਇਹਨਾਂ ਨੂੰ ਤੁਸੀਂ ਕਦੋਂ ਕਿਤੇ ਜਾਣਦੇ ਸੀਗੇ?
ਇਹਨਾਂ ਨੂੰ ਤਾਂ ਵੀਰੇ ਮੈਂ 10 ਸਾਲਾਂ ਦੀ ਜਾਣਦੀ ਸੀਗੀ।
ਕੀ ਕਰਦੇ ਸੀ ਪਹਿਲਾਂ?
ਉਦੋਂ ਮੈਂ ਕਮੇਟੀਆਂ ਪਾਉਂਦੀ ਹੁੰਦੀ ਸੀਗੀ।
ਹੂੰ।
ਉਦੋਂ ਕਮੇਟੀਆਂ 'ਚ ਇਹ ਨਾਮ ਕੱਢ ਦਿੰਦੇ ਹੁੰਦੇ ਸੀ, ਕਦੇ ਕਿਸੇ ਨੂੰ ਪੱਖਾ ਕੱਢਤਾ, ਕਿਸੇ ਨੂੰ ਦਰੀਆਂ ਕੱਢਤੀਆਂ, ਕਿਸੇ ਨੂੰ ਖੇਸ ਕੱਢਤੇ। ਮੈਂ ਬੁੜੀਆਂ ਨੂੰ ਦਵਾਉਂਦੀ ਰਹਿੰਦੀ ਸੀਗੀ। ਮੇਰੇ ਕੋਲੋਂ ਕਮੇਟੀਆਂ ਭਰਦੀਆਂ ਸੀ 20 ਬੁੜੀਆਂ ਘੱਟੋ ਘੱਟ।
ਜੀ ਜੀ।
ਇਹਨਾਂ ਦੇ ਧੀਨ ਕਰਕੇ ਮੈਂ ਜਦੋਂ ਇਹ ਮੇਰੇ ਕੋਲੇ ਆਉਣ ਲੱਗੇ ਤੇ ਮੈਂ ਇਹਨਾਂ ਨੂੰ ਹੌਲੀ ਹੌਲੀ, ਇਹ ਮੈਨੂੰ ਕਹਿੰਦੇ ਆ ਕਿ ਇਹ ਸਕੀਮ ਆਈ ਹੈ, ਸਕੀਮ 'ਚ ਕਰਾ ਦਿਓ।
ਅੱਛਾ ਜੀ।
ਮੈਂ ਆਖਿਆ ਵੀਰੇ ਚੱਲ ਮੈਂ ਪੁੱਛ ਲੈਣੀ। ਬੁੜੀਆਂ ਨੂੰ ਮੈਂ ਪੁੱਛਿਆ, ਮੈਂ ਕਿਹਾ ਭੈਣੇ ਐਂ ਕਹਿੰਦੇ ਆ ਜੇ ਤੁਸੀਂ ਕਰਾਉਣਾ ਤਾਂ ਮੈਨੂੰ ਤੁਸੀਂ ਦੱਸ ਦਿਓ। ਮੈਂ ਕਿਹਾ ਇਹ ਕਹਿੰਦੇ ਵੀ 5000 ਦੇ ਪਿੱਛੇ ਤੁਹਾਨੂੰ 7000 ਰੁਪਈਆ ਦੇਵਾਂਗੇ 3 ਮਹੀਨਿਆਂ ਬਾਅਦ।
3 ਮਹੀਨੇ ਬਾਅਦ 5 ਦਾ 7।
ਤਿੰਨ, ਹਾਂਜੀ, ਬਾਅਦ ਤੇ ਉਹ ਕਹਿੰਦੀਆਂ ਸਾਨੂੰ ਹੋਰ ਕੀ ਚਾਹੀਦਾ, ਇੱਥੇ ਆਪਾਂ 2-200 ਰੁਪਈਏ ਪਿੱਛੇ ਕਮੇਟੀਆਂ ਭਰਦੀਆਂ ਰਹਿੰਦੀਆਂ ਇਕੱਠੀਆਂ ਹੋ ਕੇ।
ਹਾਂ, ਬਿਲਕੁਲ ਬਿਲਕੁਲ।
ਤੇ ਭਾਈ ਮੇਰੇ ਨਾਲ ਤਾਂ ਹੁਣ ਧੀਆਂ ਵੀਆਂ ਸੀਗੀਆਂ, 20-25 ਬੰਦੇ ਬੁੜੀਆਂ ਸੀਗੇ ਮੇਰੇ ਨਾਲ ਤਾਂ।
ਹੂੰ।
ਤੇ ਜਦੋਂ ਇਹ ਮੇਰੇ ਕੋਲ 3 ਮਹੀਨਿਆਂ ਬਾਅਦ ਆਏ ਤੇ ਮੈਨੂੰ ਤਾਂ ਨਾ ਖੁਸ਼ ਕਰਤਾ, ਨਾਲ ਹੀ ਉਹਨਾਂ ਨੂੰ ਕਰਤਾ।
ਅੱਛਾ, 5 ਦਾ 7000
ਹਾਂ, 5 ਦਾ ਸਾਨੂੰ 7-7 ਇੱਕ ਇੱਕ ਜਾਣੇ ਨੂੰ ਦੇਤਾ ਤੇ ਸਾਰੇ ਖੁਸ਼ ਹੋ ਗਏ।
ਇੱਕ ਜਣੇ ਨੂੰ ਦੇਤਾ ਜੀ।
ਤੇ ਉਹਨਾਂ ਤਾਂ ਭਾਈ ਇਹ ਦੂਜੇ ਤੀਜੇ ਦਿਨ ਮੇਰੇ ਕੋਲ ਫੇਰ ਆਏ, ਮੈਨੂੰ ਕਹਿੰਦੇ ਮਾਤਾ ਜੀ ਉਹਨਾਂ ਦੀਆਂ ਕਿਸ਼ਤਾਂ ਹੋਰ ਕਰਾ ਦਿਓ ਤੇ ਤੁਹਾਨੂੰ ਅਸੀਂ 10 ਦਾ 13,000 ਦੇਵਾਂਗੇ।
ਅੱਛਾ ਜੀ।
ਮੈਂ ਭਾਈ ਉਹਨਾਂ ਨੂੰ ਫੋਨ ਕੀਤੇ ਸਾਰਿਆਂ ਨੂੰ, 5 ਦਾ 7 ਮਿਲ ਗਿਆ ਸੀ, ਹੁਣ 10 ਦਾ 13 ਮਿਲੂਗਾ।
ਹੂੰ। ਲੱਕੀ ਸਕੀਮਾਂ ਦੇਣ ਲੱਗ ਪਏ ਤੁਹਾਨੂੰ ਇਹ।
ਹਾਂਜੀ, ਲੱਕੀ ਜਿਵੇਂ ਲੱਕੀ ਡਰਾ ਕੱਢਦੇ ਸੀ ਨਾ ਵੱਡੇ ਵੱਡੇ, ਉਵੇਂ ਇਹ ਸਕੀਮਾਂ ਦੇਣ ਲੱਗ ਗਏ।
ਅੱਛਾ, ਲੱਕੀ ਡਰਾ ਕੱਢਦੇ, ਲੱਕੀ ਡਰਾ ਕੱਢਣ ਲੱਗ ਪਏ।
ਤੇ ਮੈਂ ਤਾਂ ਕਈ ਘੱਟੋ ਘੱਟ 35-35 ਜਾਣੇ ਇਕੱਠੇ ਕਰ ਲਏ। ਜਦੋਂ ਮੈਂ ਇੰਨੇ ਜਾਣੇ ਇਕੱਠੇ ਕਰ ਲਏ ਤੇ ਮੇਰੇ ਕੋਲ ਤਾਂ ਇਹਨਾਂ ਨੂੰ ਤਾਂ ਚੜ ਗਿਆ ਚਾਅ ਵੀ ਮਾਤਾ ਤਾਂ ਇੰਨੇ ਇਕੱਠੇ ਕਰੀ ਬੈਠੀ, ਕਿਉਂਕਿ ਮੇਰੇ ਤਾਂ ਲੋਕ ਧੈਦੇ ਵਾਲੇ ਸੀਗੇ।
ਅੱਛਾ ਜੀ। ਉਹ ਤੁਸੀਂ ਕਮੇਟੀਆਂ ਕੀਤੀਆਂ ਪਹਿਲਾਂ।
ਮੈਂ ਕਿਸੇ ਨਾਲ ਕਮੇਟੀਆਂ 'ਚ ਧੋਖਾ ਨਹੀਂ ਕੀਤਾ ਸੀ। ਜਦੋਂ ਕਮੇਟੀ ਵਾਲੇ ਦੇ ਨਿਕਲਦੀ ਵਾਲੇ ਦੀ ਤਲੀ ਤੇ ਧਰ ਦਿੰਦੀ ਸੀ। ਤੇ ਮੈਨੂੰ ਕੀ ਪਤਾ ਸੀ ਵੀ ਮੇਰੇ ਨਾਲ ਐਡੇ ਵੱਡੇ ਚੰਦਰੇ ਨਿਕਲਣਗੇ। ਮੇਰੇ ਤਾਂ ਇੱਜ਼ਤ ਕਰਦਾ, ਹੁਣ ਮੈਂ ਇਹਨਾਂ ਨੂੰ ਫੜ ਲੈਣਾ ਤੇ ਮੈਂ ਇਹਨਾਂ ਦੀ ਵੱਧਰੇ ਇਹੋ ਜਿਹੇ ਕੁੱਟ ਕੁੱਟ ਕੇ ਬਣਾਵਾਂ।
ਹੂੰ। ਗੁੱਸਾ ਆਉਂਦਾ ਤੁਹਾਨੂੰ। ਅੱਛਾ, ਹੁਣ ਮੈਨੂੰ ਐਂ ਦੱਸੋ ਵੀ ਜਦੋਂ ਲਾਸਟ ਵਾਰੀ ਤੁਸੀਂ ਪੈਸੇ ਲਾਏ ਆ ਜਿਹੜੇ, ਕਿੰਨੇ ਕੁ ਮੈਂਬਰ ਸੀਗੇ ਤੇ ਕਿੰਨੇ ਕਿੰਨੇ ਪੈਸੇ ਲਵਾਏ?
ਹਾਂਜੀ,
10,000 ਦਾ 10 ਦਾ 13 ਦੇਤਾ ਸੀ ਇਹਨਾਂ ਨੇ?
10 ਦਾ ਇਹਨਾਂ ਨੇ 13 ਦੇਤਾ ਜੀ ਸਾਰੇ।
ਅੱਛਾ, ਸਾਰਿਆਂ ਨੂੰ ਦੇਤਾ ਜਿੰਨੇ ਮੈਂਬਰ ਸੀ?
ਹਾਂਜੀ, ਜਿੰਨੇ ਸੀਗੇ ਮੈਂਬਰ ਸਾਰਿਆਂ ਨੂੰ 13,000 ਰੁਪਈਆ ਦੇ ਆਏ ਇਹ।
ਮੁਨਸ਼ੀ ਜੀ, ਆਹ ਕੰਮ ਵਧੀਆ, ਮੈਂ ਕਹਿਣਾ ਚਲਵਾਈਏ ਆਪਾਂ ਵੀ।
ਹਾਂਜੀ। ਆਹੀ ਕਰਨਾ ਪੈਣਾ ਜੀ ਆਪਾਂ ਨੂੰ,
ਹੈ।
ਕਿੱਥੇ ਵੀਰ ਜੀ,
ਆਹੀ ਕਰਨਾ ਪੈਣਾ ਜੀ ਮੈਨੂੰ ਲੱਗਦਾ।
ਆਹੋ, ਫਿਰ ਦੂਜੇ ਕੰਮ ਨਾਲੋਂ ਤਾਂ ਚੰਗਾ ਨਾ ਵੀ ਜਿਹੜਾ ਆ ਗਿਆ ਉਹਨੂੰ ਕਹਿਣਾ ਵੀ ਲਿਆ ਪੈਨ ਦੀ ਘਸਾਈ ਦੇ ਜਾਂ ਫਲਾਨਾ ਦੇ ਜਾਂ, ਉਦੋਂ ਚੰਗਾ ਮੇਰੇ ਖਿਆਲ 'ਚ ਨਾ ਇੱਕ ਵਾਰੀ ਨਿਬੇੜ ਕੇ ਬੰਦਾ ਪਰੇ ਹੋਵੇ।
ਹਾਂ, ਉਦੋਂ ਚੰਗਾ ਜੀ, ਇੱਕ ਵਾਰੀ ਨਿਬੇੜ ਕੇ ਬੰਦਾ ਮੁੜ ਕੇ ਲਵੇ ਲੱਗਿਆ ਉਹਦਾ।
ਕਿੱਥੇ ਵੀਰ ਜੀ, ਹੁਣ ਮੇਰੀ ਜਾਨ ਨੂੰ ਆ ਤੂੰ ਐਂ ਪਿੱਟਦੀਆਂ ਸਰਾਣੇ, ਮੈਂ ਤਾਂ ਰੋਟੀ ਨਹੀਂ ਖਾਣ ਦਿੰਦੀਆਂ ਗਾ। ਤੁਸੀਂ ਤਾਂ ਮੇਰੇ ਨਾਲ ਚੰਗੇ ਆ, ਬਹਿ ਕੇ ਪੈਨ ਚ ਲਾ ਕੇ ਆਪਦੀ ਫੀਸ ਲੈਨੇ ਤਾਂ ਆਰਾਮ ਨਾਲ ਰੋਟੀ ਪਾਣੀ ਤਾਂ ਖਾ ਲੈਨੇ ਆ।
ਹੂੰ।
ਮੇਰੇ ਤਾਂ ਦੁਸ਼ਟਾਂ ਨੇ ਇਹੋ ਜਿਹਾ ਵਾਹ ਪੈ ਗਿਆ ਮੇਰੇ ਤਾਂ, ਇਹਨਾਂ ਨੇ ਮੈਨੂੰ ਤਾਂ ਇਹੋ ਜਿਹਾ ਧੀਆ ਧੀਆ ਮਾਰਿਆ। ਮੈਂ ਤਾਂ ਇੱਜ਼ਤ ਕਰਦਾ ਫੜ ਕੇ ਮੈਂ ਇਹਨਾਂ ਨੂੰ ਇੰਨਾ ਕੁ ਕੁੱਟਾਂ ਤੇ ਇੰਨਾ ਕੁ ਪੀੜ ਕੇ ਤੁਹਾਡੇ ਕੋਲੇ ਹਵਾਲੇ ਕਰਾਂ ਨਾ ਵੀ ਜਿਹੜੇ ਜਿਉਂਦੇ ਹੀ ਨਾ ਰਹਿਣ ਕਿਸੇ ਨਾਲ ਗਾਂਹ ਠੱਗੀਆਂ ਮਾਰਨ ਜੋ।
ਨਹੀਂ ਨਹੀਂ, ਕੋਈ ਨਹੀਂ, ਉਹ ਕੰਮ ਅਸੀਂ ਕਰਾਂਗੇ, ਤੁਹਾਨੂੰ ਕਰਨ ਦੀ ਲੋੜ ਨਹੀਂ। ਹੁਣ ਜੋ ਸਾਡੇ ਕੋਲ ਆ ਗਿਆ ਨਾ ਮਸਲਾ, ਤਾਂ ਹੁਣ ਉਹ ਕੰਮ ਅਸੀਂ ਕਰਾਂਗੇ।
ਪਤਾ ਇਹਨਾਂ ਨੇ ਕਿੱਡੀਆਂ ਵੱਡੀਆਂ ਠੱਗੀਆਂ ਮਰਾਤੀਆਂ। ਅੱਜ ਮੈਂ ਲੱਖਾਂ ਕਰੋੜਾਂ ਦੀ ਇੱਜ਼ਤ ਸੀ ਮੇਰੀ ਜਿਹੜੀ ਇਹਨਾਂ ਨੇ ਡਲੇ ਮਾਰਨ ਲਾਤਾ ਲੋਕਾਂ ਨੂੰ ਮੇਰੇ, ਜਿਹੜੀਆਂ ਮੇਰੇ ਬਾਹਰ ਜਾ ਕੇ ਮੈਨੂੰ ਰੋਟੀ ਨਹੀਂ ਖਾਣ ਦਿੰਦੀਆਂ।
ਹੂੰ
ਨੀ ਭੈਣੇ ਨੀ ਕਿੱਥੇ ਕਿੱਥੇ ਭੈਣ ਜੀ ਭੈਣ ਜੀ ਕਰਦੀਆਂ ਸੀ ਤੇ ਕਿੱਥੇ ਅਗਲਾ ਨਾਂ ਲੈ ਕੇ ਲੈ ਕੇ ਤੇ ਨੀ ਭੈਣੇ ਭੈਣੇ ਕਰਦੀਆਂ ਤੇਰੇ ਕਰਕੇ।
ਹੂੰ। ਅਗਲਾ ਕਹਿੰਦਾ ਵੀ, ਅਗਲਾ ਕਹਿੰਦਾ ਤੇਰੇ ਕਰਕੇ ਲੈ ਰੱਖ।
ਉਹ ਤਾਂ ਹੁਣ ਮੇਰੇ ਤੇ ਧੀਆਂ ਸੁਣਨ ਤਾਂ ਮੇਰੇ ਬਾਹਰ ਚ ਹੀ ਰੋਣਾ। ਫੇਰ ਤਾਂ ਵੀਰ ਜੀ ਮੇਰੇ ਕੋਲ ਤਾਂ ਮੈਂਬਰ ਇੰਨੇ ਵੱਧ ਗਏ ਸੀ, 70-75 ਮੈਂਬਰ ਹੋ ਗਏ ਸੀਗੇ।
ਅੱਛਾ।
ਹਾਂ, ਜਿਹੜੇ ਮੇਰੇ ਕੋਲ ਲੱਖ ਲੱਖ ਦੀਆਂ 20-20 50-50 ਹਜ਼ਾਰ ਦੀਆਂ ਕਮੇਟੀਆਂ ਪਾਉਂਦੇ ਸੀ ਨਾ, ਮੈਂ ਤਾਂ ਉਹਨਾਂ ਦਾ ਵੀ ਚੱਕ ਕੇ ਤੋਂ ਵੱਧ।
ਅੱਛਾ ਜੀ। ਨਹੀਂ, ਫਿਰ ਕੀ ਕਿਹਾ ਇਹਨਾਂ ਨੇ ਤੁਹਾਨੂੰ ਜਦੋਂ ਇਹਦਾ
ਇਹਨਾਂ ਨੇ ਮੇਰੇ ਕੋਲੇ ਆ ਕੇ ਸਕੀਮ ਦੱਸੀ ਹੈ ਕਿ ਮਾਤਾ ਜੀ ਬਹੁਤ ਵੱਡੀ ਸਕੀਮ ਆ ਗਈ। ਮੈਂ ਕਿਹਾ ਉਹ ਕਿਹੜੀ ਆ ਗਈ? ਮੈਨੂੰ ਕਹਿੰਦੇ ਜਿੰਨਾ ਤੋਂ ਵੱਧ ਤੋਂ ਵੱਧ ਕਿਸੇ ਦੇ ਪੈਸੇ ਭਰਾਵੇਂਗੀ ਨਾ ਤੇ ਦੁੱਗਣਾ ਦੁੱਗਣਾ ਹੋ ਕੇ ਤੁਹਾਨੂੰ ਵਿਆਜ ਮਿਲੂਗਾ।
ਹੂੰ। ਅੱਛਾ।
ਹਾਂ, ਮੈਂ ਤਾਂ ਇਸੇ ਹਿਸਾਬ ਨਾਲ ਜਿਹੜੀਆਂ ਮੇਰੇ ਕੋਲ ਲੱਖ ਲੱਖ 20 20 50 ਦੀਆਂ ਭਰਦੇ ਕਮੇਟੀਆਂ ਭਰਦੇ ਹੁੰਦੇ ਸੀ, ਮੈਂ ਤਾਂ ਉਹਨਾਂ ਨੂੰ ਸਾਰਿਆਂ ਨੂੰ ਫੋਨ ਕੀਤਾ।
ਹੂੰ।
ਕੋਈ ਤਾਂ ਕਿਸੇ ਨੇ ਤਾਂ ਮੱਝਾਂ ਵੇਚੀਆਂ, ਕਿਸੇ ਨੇ ਆਪਦੇ ਕੋਈ ਕੰਨਾਂ ਵਾਲੀਆਂ ਵੇਚੀਆਂ, ਕਿਸੇ ਨੇ ਆਪਦੇ ਘਰ ਦੇ ਚੋਰੀਆਂ ਕਿਸੇ ਤੋਂ ਹੋਰ ਪੈਸੇ ਲਏ ਤੇਰੇ ਮੇਰੇ ਵਰਗੇ ਤੋਂ। ਮੈਨੂੰ ਕੀ ਪਤਾ ਸੀ ਮੈਂ ਆ ਐਡੇ ਫਰਾਡ ਨਿਕਲਣਗੇ ਜਾ ਵੱਡਿਆਂ ਦੇ, ਇਹ ਤਾਂ ਮੈਨੂੰ ਵੀ ਪੱਟ ਕੇ ਖਾ ਗਏ।
ਹੈਂ, ਉਹ ਮੇਰੇ ਬਾਹਰ ਚ ਆ ਕੇ ਆਥਣ ਸਵੇਰ ਬੁੜੀਆਂ ਪਿੱਟਦੀਆਂ। ਜਦੋਂ ਮੈਂ ਇਹਨਾਂ ਨਾਲ ਵਿਚਾਰੀਆਂ ਨਾਲ, ਉਹਨਾਂ ਦਾ ਕੋਈ ਕਸੂਰ ਨਹੀਂ, ਕਸੂਰ ਮੇਰਾ ਵੀ ਨਹੀਂ ਤੇ ਕਸੂਰ ਆ ਜਾ ਵੱਡਿਆਂ ਦਾ ਸੀ ਜਿਹੜੇ ਨੇ ਸਾਨੂੰ ਧਿਆਇਆ।
ਹੂੰ ਨਹੀਂ ਮਾਤਾ ਜੀ, ਇੱਕ ਗੱਲ ਮੈਂ ਤੁਹਾਨੂੰ ਆਖਾਂ ਹੁਣ ਇੱਥੇ, ਕਸੂਰ ਅਸਲ ਦੇ ਵਿੱਚ ਇਹਨਾਂ ਦਾ ਘੱਟ ਹੈ, ਤੁਹਾਡਾ ਜ਼ਿਆਦਾ।
ਹਾਂਜੀ।
ਬੁੜੀਆਂ ਕੋਲੇ ਘਰੇ ਕਿਤੇ 1000 2000 ਰੁਪਈਆ ਗੋਜੀ ਦਾ ਪਿਆ ਹੋਵੇ ਨਾ, ਤੇ ਬੰਦੇ ਨੂੰ ਕੋਈ ਮੁਸ਼ਕਲ ਆ ਜੇ, ਤਾਂ ਬਹੁਤ ਤਾਂ ਜਨਾਨੀਆਂ ਇਹੋ ਜਿਹੀਆਂ ਜਿਹੜੀਆਂ ਆਪਦੇ 2000 2000 ਦੇ ਵਿੱਚ ਗੁਆਂਢਣ ਤੋਂ ਫੜ ਕੇ ਵੀ 1500 ਪਾ ਕੇ ਦੇ ਦਿੰਦੀਆਂ, ਮੇਰਾ ਬੰਦਾ ਔਖਾ ਹੈ।
ਹਾਂਜੀ। ਹਾਂਜੀ। ਹਾਂਜੀ।
ਇੱਕ ਉਹ ਕੈਟਾਗਰੀ ਹੁੰਦੀ ਹੈ ਜਨਾਨੀਆਂ ਦੀ ਵੀ ਬੇਸ਼ੱਕ ਬੰਦੇ ਦੇ ਬਟੂਏ ਚੋਂ ਕੱਢ ਕੇ ਜਮ੍ਹਾਂ ਕੀਤੇ ਹੁਣ 2-4000, ਬੰਦਾ 100 ਰੁਪਏ ਬਿਨਾਂ ਮਰੀ ਜਾਂਦਾ ਹੁੰਦਾ ਤੇ ਬੁੜੀਆਂ ਨਹੀਂ ਕੱਢ ਕੇ ਦਿੰਦੀਆਂ ਵੀ ਇਹਨੇ ਤਾਂ ਖਰਚ ਹੀ ਦੇਣੇ ਆ।
ਹਾਂਜੀ। ਵੀਰ ਜੀ ਨਹੀਂ ਦਿੰਦੀਆਂ, ਮੈਂ ਵੀ ਮੰਨਦੀ ਹਾਂ।
ਨਹੀਂ, ਸੁਣੋ ਮੇਰੀ ਗੱਲ ਵੀ ਹੁਣ ਇਹ ਜਿਹਨੇ ਗਲਤ ਹੈਗੀ ਉਹ ਤਾਂ ਮੈਂ ਨਿਬੜ ਹੀ ਲੈਣਾ ਇਹਨਾਂ ਦੇ ਨਾਲ, ਠੀਕ ਹੈ। ਹੁਣ ਤੁਸੀਂ ਇਹ ਦੇਖੋ ਵੀ ਜਦੋਂ ਇਹਨਾਂ ਬੰਦਿਆਂ ਨੂੰ ਤੁਸੀਂ ਪੈਸੇ ਦਿੱਤੇ, 5-5 ਹਜ਼ਾਰ ਦਿੱਤਾ, ਜਦੋਂ ਨੇ ਕਿਹਾ ਕਿ ਬਹੁਤ ਵਧੀਆ ਸਕੀਮ ਹੈ, ਉਦੋਂ ਤੁਸੀਂ ਥਾਣੇ ਆ ਕੇ ਪੁਲਿਸ ਨੂੰ ਦੱਸਿਆ ਵੀ ਅਸੀਂ ਕਿਸੇ ਸਕੀਮ 'ਚ ਪੈਸੇ ਲਾਉਣ ਲੱਗੇ ਹਾਂ?
ਹਾਂਜੀ। ਅਸੀਂ ਤਾਂ ਵੀਰ
ਸੁਣਿਓ ਮੇਰੀ ਗੱਲ, ਸਿਰਫ ਜਵਾਬ ਦਿਓ ਮੇਰੀ, ਹਾਂ ਜਾਂ ਨਾ।
ਨਹੀਂ ਜੀ, ਨਹੀਂ ਜੀ,
ਨਹੀਂ ਦੱਸਿਆ। ਜਦੋਂ ਤੁਸੀਂ 10-10 ਹਜ਼ਾਰ ਦਿੱਤਾ, 13-13 ਹਜ਼ਾਰ ਵਾਪਸ ਮਿਲਿਆ ਤੁਹਾਨੂੰ, ਤੁਸੀਂ ਪੁਲਿਸ ਨੂੰ ਆ ਕੇ ਦੱਸਿਆ ਵੀ ਅਸੀਂ 10-10 ਦੇਣ ਲੱਗੇ ਹਾਂ ਜਾਂ ਸਾਨੂੰ 13-13 ਮਿਲ ਗਿਆ?
ਨਹੀਂ ਦਿੱਤਾ ਹੈ ਜੀ।
ਜਦੋਂ ਤੁਹਾਨੂੰ ਇਹਨਾਂ ਨੇ ਕਿਹਾ ਵੀ ਕਿਹੜੀ ਆਹ ਦੱਸੀ ਸੀ ਮੁਨਸ਼ੀ ਜੀ ਨੇ ਵੀ 30,000 ਵਾਲੀ ਸਕੀਮ ਦੱਸੀ ਸੀ, ਵੀ 30 ਦੱਸੀ ਸੀ ਮੁਨਸ਼ੀ ਜੀ,
ਹਾਂਜੀ ਹਾਂਜੀ,
ਹਾਂਜੀ।
30 ਤੋਂ ਸ਼ੁਰੂ।
30 ਤੋਂ ਸ਼ੁਰੂ ਹੈ ਜੀ, 30 ਤੋਂ, ਹਾਂ, ਜਿੰਨੇ ਮਰਜ਼ੀ ਮਰਜ਼ੀ ਭਰ ਦਿਓ।
30 ਤੋਂ ਸ਼ੁਰੂ ਹੈ ਜੀ, 30 ਤੋਂ ਲੈ ਕੇ ਉਹ ਕਹਿੰਦੇ ਵੀ ਜਿੰਨੇ ਮਰਜ਼ੀ 50 ਲਾ ਲਓ, ਲੱਖ ਲਾ ਲਓ, ਜਿਹਦੀ ਜਿੰਨੀ ਸ਼ਰਧਾ ਤੁਸੀਂ ਉਹਨੇ ਲਾ ਸਕਦੇ ਹੋ।
ਹਾਂ, ਇੱਕ ਮਿੰਟ ਮੈਂ ਸੁਣਦਾ ਜੀ। ਅੱਛਾ,
ਵੀ ਜਿੰਨੇ ਲਾਓ, ਜਿਹੜਾ ਵੱਧ ਲਾਊਗਾ ਉਹਨੂੰ ਉਹਨੇ ਵੱਧ ਪੈਸੇ ਬਣਨਗੇ।
ਠੱਗੀ 'ਚ ਵੀ ਸ਼ਰਤਾਂ ਹੁੰਦੀ ਹੈ?
ਹਾਂ ਬਸ ਫਿਰ ਉਹ ਤਾਂ ਉਹਨਾਂ ਨੂੰ ਭਜਾ ਲਿਆ ਇਹਨਾਂ ਨੂੰ, ਪਹਿਲਾਂ ਪਹਿਲਾਂ 5 ਦਾ 7 ਦੇ ਕੇ ਜੀ, 10 ਦਾ 13 ਦੇ ਲਿਆ, ਤੇ ਹਾਲ ਹੈ ਬੁੜੀਆਂ ਨੂੰ।
ਹਾਂ, ਬੀਬੀਆਂ ਦੁੱਧ ਪੱਤੇ ਪਿਆਉਂਦੀਆਂ ਹੋਣਗੀਆਂ ਹਨਾ ਘਰੇ ਗਿਆ।
ਹਾਂ, ਤੇ ਹੁਣ ਵਿਚਾਰੀਆਂ ਔਖੀਆਂ ਹੋਈ ਜਾਂਦੀਆਂ, ਲੱਭਦੀਆਂ ਫਿਰਦੀਆਂ ਬੁੜੀਆਂ ਉੱਥੇ, ਕੋਈ ਬੁੜੀ ਇਹਨਾਂ ਨੂੰ ਲੱਭਦੀ ਆ, ਕਿਤੇ ਇਹ ਉਹਨਾਂ ਨੂੰ ਲੱਭਦੀ ਆ, ਇਹ ਉਹਨਾਂ ਦਾ ਆਹੀ ਹਾਲ ਆ ਜੀ।
ਜਿਵੇਂ ਜਿਹੜੇ ਹਿਸਾਬ ਨਾਲ ਤਾਂ ਮਾਤਾ ਜੀ ਬੈਠੇ ਆ ਹਨਾ, ਉਸ ਹਿਸਾਬ ਨਾਲ ਤਾਂ ਹੁਣ ਐਂ ਜੀ ਕਰਦਾ ਹੈ ਵੀ ਇਹਨਾਂ ਨੂੰ ਇੰਨੇ ਕੁ ਵਿਛਾਈਏ ਲੰਮੇ ਪਾ ਕੇ ਮੂੰਹ ਤੇ ਡੰਗੇ ਕਰਕੇ ਵੀ ਗਾਂਹ ਨੂੰ ਇਹਨਾਂ ਦੀਆਂ ਸੱਤ ਪੀੜ੍ਹੀਆਂ ਨੂੰ ਪਤਾ ਲੱਗ ਜੇ ਵੀ ਕਿਸੇ ਨਾਲ ਠੱਗੀ ਮਾਰੀ ਦੀ ਕਿਵੇਂ ਜਾਂ ਮਰਵਾਈ ਦੀ ਕਿਵੇਂ।
ਹਾਂਜੀ।
ਸਰ ਜੀ, ਜਦੋਂ ਮਾਤਾ ਹੁਣ ਸਾਨੂੰ ਕਹੀ ਜਾਂਦੀ ਕਿਤੇ ਕੁਛ ਕੁਛ ਨਾਣਾ ਕੁੱਟ ਕੇ ਜਾਂ ਇਹਨਾਂ ਨੂੰ ਕੁਛ ਕਰੀਏ, ਤੇ ਜਦੋਂ ਪੈਸੇ ਆਉਂਦੇ ਸੀ ਤੇ ਉਹ ਤੋਂ ਵਹਿੰਦੇ ਫੜ ਲੈਂਦੀ ਸੀ ਦੁੱਗਣੇ ਜਦੋਂ ਆਉਂਦੇ ਸੀਗੇ ਜੀ।
ਹਾਂ, ਮਾਤਾ ਤਾਂ ਹੁਣ ਵੀ ਨਹੀਂ ਜਵਾਬ ਦਿੰਦੀ ਜਦੋਂ 30,000 ਲਈ ਸਕੀਮ। ਸੁਣੋ, ਕੌਣ
ਜਦੋਂ ਹੁਣ ਲੈ ਕੇ ਤਾਂ ਜੀ ਉਹ ਭੱਜ ਗਏ ਜਿਹੜੇ ਬੈਂਕ
ਗਾਂਹ ਵਾਲੇ ਬੰਦੇ ਸੀਗੇ ਜੀ।
ਜਾਣਦਾ?
ਗਾਂਹ ਵਾਲੇ ਬੰਦੇ ਜੀ।
ਕੌਣ ਜਾਣਦਾ ਕੌਣ ਸੀ ਉਹਨਾਂ ਨੂੰ? ਲੈ ਕੇ ਕੌਣ ਆਇਆ ਸੀ ਇਹਨਾਂ ਕੋਲ?
ਗਾਂਹ ਵਾਲੇ ਬੰਦਿਆਂ ਨੂੰ ਤਾਂ ਹੈ ਨਾ ਮਾਤਾ,
ਲੈ ਕੇ ਕੌਣ, ਕਿਹਨੇ ਮਿਲਾਇਆ ਇਹਨਾਂ ਨੂੰ ਉਹਨਾਂ ਦੇ ਲਿਜਾ ਕੇ ਦਫ਼ਤਰ ਦੇ ਵਿੱਚ?
ਮਲਾਇਆ ਤਾਂ ਅਸੀਂ ਹੀ, ਸਾਡੀ ਗਲਤੀ ਆ ਮਲਾਉਣ ਦੀ, ਅਸੀਂ ਮੰਨਦੇ ਹਾਂ ਜੀ ਸਾਡੀ ਗਲਤੀ ਹੈ ਜੀ।
ਅੱਛਾ ਅੱਛਾ, ਹਾਂ, ਤੁਹਾਨੂੰ ਵੀ ਕੁਝ ਮਿਲਦਾ ਸੀ ਨਾ ਫੇਰ ਤਾਂ ਕਰਕੇ ਹਨਾ, ਤੁਹਾਡੇ ਥੱਲੇ ਐਵੇਂ ਥੋੜੋ ਕਾਰਾਂ ਆ ਜਾਂਦੀਆਂ।
ਨਹੀਂ, ਮਿਲਦਾ ਤਾਂ ਸੀਗਾ ਜੀ, ਹਾਂ ਅਸੀਂ ਮੰਨਦੇ ਜੀ ਮਿਲਦਾ ਸੀ,
ਜੇ ਮਾਤਾ ਨੂੰ ਤੁਸੀਂ ਕਮਿਸ਼ਨ
ਹੁਣ ਮਾਤਾ
ਮਾਤਾ ਨੂੰ ਵੀ ਮਿਲਦਾ ਸੀਗਾ।
ਨਹੀਂ, ਮਾਤਾ ਨੂੰ ਮਿਲਦਾ ਸੀ। ਮਾਤਾ ਤਾਂ ਦੇਖੋ, ਬੰਦਾ ਤਾਂ ਜਿਹੜਾ ਭੋਲਾ ਭਾਲਾ ਬੰਦਾ ਜਿਹੜੇ ਪਾਸੇ ਮਰਜ਼ੀ ਲਾ ਲਓ, ਇੱਥੇ ਬਥੇਰੀਆਂ ਫਰਾਡ ਕੰਪਨੀਆਂ ਆਈਆਂ, ਬਥੇਰੀਆਂ ਆਉਣਗੀਆਂ। ਮੈਂ ਮਾਤਾ ਨੂੰ ਤੁਹਾਡੇ ਸਾਹਮਣੇ ਪਹਿਲਾਂ ਆਖੀ ਜਾਂਦਾ ਵੀ ਮਾਤਾ ਜੀ, ਉਦੋਂ ਤਾਂ ਤੁਸੀਂ ਜਦੋਂ ਪੈਸੇ ਲਾਉਣੇ ਹੋ ਚੱਕ ਕੇ, ਨਾ ਬੰਦਾ ਪੁੱਛਦੇ ਹੋ ਕਿੱਥੋਂ ਦਾ, ਨਾ ਉਹਦੀ ਵੈਰੀਫਿਕੇਸ਼ਨ ਪੁੱਛਦੇ ਹੋ, ਨਾ ਉਹਦਾ ਕੋਈ ਐਡਰੈਸ ਪੁੱਛਦੇ ਹੋ, ਕੁਛ ਵੀ ਨਹੀਂ ਵੀ ਕੌਣ ਹੈ ਕੌਣ ਨਹੀਂ।
ਹਾਂਜੀ।
ਉਹ ਤਾਂ ਐ ਪਤਾ ਲੱਗੇ 5 ਦਾ 7 ਦੇਈ ਜਾਂਦੇ ਆ, 10 ਦਾ 13,000 ਦੇਈ ਜਾਂਦੇ ਆ। ਆਈ ਇਹਨਾਂ ਨੂੰ ਲੱਗਿਆ ਹੋਊਗਾ ਇਹਨਾਂ ਦੇ ਨਾਲ ਦਿਆਂ ਨੂੰ।
ਜਨਾਬ ਜਿਵੇਂ ਸਾਨੂੰ ਪਿੱਛੇ ਕਹਿੰਦੇ ਸੀ, ਅਸੀਂ ਉਵੇਂ ਦੱਸਿਆ ਨਾ ਜੀ, ਉਹ ਵੀ ਉਹੀ ਦਿੰਦੇ ਸੀ ਨਾ ਜੀ।
ਅੱਛਾ, ਤੇ ਹੁਣ ਦਿਓ ਫਿਰ।
ਜਨਾਬ ਹੁਣ ਸਾਨੂੰ ਕੀ ਪਤਾ ਸੀ ਉਹ।
ਨਹੀਂ, ਹੁਣ ਮੈਂ ਐਪਲੀਕੇਸ਼ਨ ਦੇ ਵਿੱਚ ਮੈਂ ਸਾਰਾ ਕੁਝ ਪੜ੍ਹਿਆ, ਮੁੰਸ਼ੀ ਜੀ ਨੇ ਪੜ੍ਹਾਇਆ ਮੈਨੂੰ।
ਜ਼ਿੰਮੇਵਾਰੀ ਤੁਹਾਡੀ ਬਣਦੀ ਆ।
30,000 ਦਾ 40,000 ਪਲੱਸ, 50,000 ਦਾ 60,000 ਪਲੱਸ, 1 ਲੱਖ।
ਜਨਾਬ ਉਹਨਾਂ ਨੇ ਦੱਸਿਆ ਸੀ ਨਾ ਜੀ, ਜਿਹੜੇ ਉਹ ਭੱਜ ਗਏ ਜੀ, ਉਹਨਾਂ ਨੇ ਦੱਸਿਆ ਸੀ ਨਾ ਕਿ ਐਂ
ਕਿੰਨਾ ਨੇ?
ਸਰ, ਅਸੀਂ ਵੀ ਭਾਲਣ ਦੀ
ਕਰਕੇ।
ਉਹ ਤਾਂ ਭੱਜ ਗਏ,
ਅਸੀਂ ਵੀ ਕੋਸ਼ਿਸ਼ ਕੀਤੀ ਹੈ ਜੀ।
ਬਹੁਤ ਕੋਸ਼ਿਸ਼ ਕਰੀ।
ਉਹ ਤਾਂ ਭੱਜ ਗਏ। ਤੁਹਾਨੂੰ ਨਹੀਂ ਮੈਂ ਭੱਜਣ ਦੇਣਾ, ਹਿੱਲਣ ਵੀ ਨਹੀਂ ਦੇਣਾ ਤੁਹਾਨੂੰ, ਮੈਂ ਹਿੱਲਣ ਜੋਗੇ ਨਹੀਂ ਛੱਡਣਾ। ਤੁਸੀਂ ਇਹਨਾਂ ਨੂੰ ਪੁੱਛਿਆ ਨਹੀਂ ਕੁਛ ਬੰਦਿਆਂ ਨੂੰ ਜੋ ਲੈ ਕੇ ਆਏ ਤੁਹਾਡੇ ਕੋਲੇ, ਜਦੋਂ ਉਹਨੇ ਕਿਹਾ ਵੀ ਇਹ ਬੰਦਿਆਂ ਨੇ ਇੱਥੇ ਰੈਂਟ ਤੇ ਰਹਿਣਾ, ਇਹਨਾਂ ਨੇ ਆਫਿਸ ਖੋਲ੍ਹਣਾ, ਇਹਨਾਂ ਨੇ ਕੰਮ ਕਰਨਾ, ਕੋਈ ਬਿਜ਼ਨਸ ਕਰਨਾ, ਤੁਸੀਂ ਪੁੱਛਿਆ ਨਹੀਂ ਵੀ ਕਿ ਉਹਨਾਂ ਦਾ
ਬਸ ਅਸੀਂ ਤਾਂ ਜੀ ਉਹੀ ਗੱਲ ਆ ਵੀ ਧਿੱਜ ਗਏ, ਕਿਵੇਂ ਆਪਾਂ ਇੱਕ ਦੂਜੇ ਦੇ ਧਿੱਜ ਜਾਂਦੇ ਜੀ।
ਇਹ ਸਾਡੇ ਕੋਲ ਡੇਲੀ ਵਾਂਗੂ ਤਾਂ ਬਹਿੰਦੇ ਸੀਗੇ ਜੀ।
ਇਹ ਪੈਂਦੇ ਸੀ ਨਾ?
ਉਹ ਮੁੰਡਾ ਇੱਕ ਆਪਣਾ ਜਾਂ ਮੇਰੇ ਨਾਲ ਪੜ੍ਹਦਾ ਸੀਗਾ ਜੀ।
ਸ਼ਾਮ ਨੂੰ ਮੁਰਗਾ ਸ਼ੁਰਗਾ ਪੈਗ ਸ਼ੈਗ ਚੱਲਦੇ ਸੀਗੇ ਜੀ।
ਮਾੜਾ ਮੋਟਾ ਚਲੋ
ਦਾਰੂ ਪਿਆਲੇ ਦੀ ਸਾਂਝ ਸੀਗੀ ਜੀ, ਅਸੀਂ ਤਾਂ ਯਾਰ ਸੀ ਇਹ ਤਾਂ ਜੀ।
ਅੱਛਾ,
ਆਪਣਾ ਚੱਲ ਯਾਰੀ ਦੋਸਤੀ ਕਰਕੇ ਬਸ ਆਏ ਆ ਵੀ ਚਲੋ ਕੋਈ ਗੱਲ
ਤੇ ਸਾਨੂੰ ਤਾਂ ਐਂ ਚੱਕਰ ਹੀ ਨਹੀਂ ਸੀਗਾ ਵੀ ਇਹ ਸਾਡੇ ਨਾਲ ਐਂ ਕਰਾ ਦੂ।
ਨਹੀਂ ਤੁਹਾਨੂੰ ਛੋਟੇ ਵੀਰ ਚੱਕਰ ਨਹੀਂ ਸੀ। ਹੁਣ ਜਿਹੜਾ ਚੱਕਰ ਪੈ ਗਿਆ, ਸਾਫ਼ ਸ਼ਬਦਾਂ 'ਚ ਮੈਂ ਤੁਹਾਨੂੰ ਦੱਸਦਾ ਵੀ ਉਹ ਚੱਕਰ ਤੁਹਾਨੂੰ ਹੀ ਪੈ ਗਿਆ ਤੇ ਇਹਨਾਂ ਨੂੰ ਪੈ ਗਿਆ, ਇਹਨਾਂ ਨੂੰ ਪੈ ਗਿਆ।
ਸਾਡਾ ਤਾਂ ਕੀ ਦੋਸ਼ ਹੈ ਜੀ ਵਿੱਚ?
ਤੁਹਾਡਾ ਦੋਸ਼ ਇਹ ਹੈ ਵੀ ਜਦੋਂ ਕੋਈ ਬੰਦਾ ਪਾਸਿਓਂ ਚੱਲ ਕੇ ਆਉਂਦਾ ਹੈ, ਤੁਸੀਂ ਨਹੀਂ ਜਾਣਦੇ ਨਾ ਉਹਨਾਂ ਨੂੰ।
ਇਹਨਾਂ ਨੂੰ ਤਾਂ ਜਾਣਦੇ,
ਨਹੀਂ ਜਾਣਦੇ ਤਾਂ ਬਸ ਮਾੜੀ ਮੋਟੀ।
ਮੈਨੂੰ ਜੋ ਮੈਂ ਪੁੱਛ ਰਿਹਾ ਉਹ ਦੱਸੋ, ਉਹਨਾਂ ਦੀ ਗੱਲ ਪੁੱਛ ਰਿਹਾ, ਇਹਨਾਂ ਦੀ ਬਾਅਦ ਚ ਪੁੱਛੂੰਗਾ। ਉਹਨੂੰ ਜਾਣਦੇ ਤੁਸੀਂ?
ਉਹਨਾਂ ਨੂੰ ਤਾਂ ਨਹੀਂ।
ਨਹੀਂ,
ਨਹੀਂ ਜਾਣਦੇ ਸੀ। ਉਹ ਤਿੰਨ ਬੰਦੇ ਕੌਣ ਹੈ, ਕੌਣ ਨਹੀਂ, ਕੀ ਹੈ, ਕਿਹਦਾ ਕੁਛ ਹੈ, ਕਿੱਥੋਂ ਆਏ ਹੈ, ਕਿਹੜੀ ਸਟੇਟ ਦੇ ਹੈ, ਕਿਹੜੀ ਦੇ ਨਹੀਂ, ਪਤਾ ਨਹੀਂ ਵੀ ਸਟੇਟ ਦੇ ਵੀ ਕਿਸੇ ਦੇ ਹੈਗੇ ਕਿ ਨਹੀਂ ਆਪਣੀ ਦੇ।
ਇਹ ਮੈਨੂੰ ਕਹਿੰਦਾ ਜਦੋਂ
ਬਸ ਇਤਲਾਹ ਕਰਨੀ ਅਸੀਂ ਭੁੱਲ ਗਏ ਜੀ ਬਸ।
ਇਤਲਾਹ ਕਰਨੀ, ਇਕੱਲੀ ਇਤਲਾਹ ਕਰਨੀ ਨਹੀਂ ਭੁੱਲੇ ਤੁਸੀਂ, ਤੁਸੀਂ ਬਕਾਇਦਾ ਉਹਨਾਂ ਦੇ ਐਡਰੈਸ ਲੈਣੇ ਭੁੱਲੇ ਹੋ। ਤੁਹਾਨੂੰ ਚਾਹੀਦਾ ਸੀ ਨਾ ਪ੍ਰੋਪਰ ਐਡਰੈਸ ਉਹਨਾਂ ਦੇ ਲਓ, Aadhaar card, PAN card, voter card, ਸਭ ਕੁਝ ਜੋ ਅੱਜ ਕੱਲ੍ਹ ਆਇਡੈਂਟੀਫਿਕੇਸ਼ਨ ਹੈਗੀ।
ਹਾਂਜੀ ਹਾਂਜੀ।
ਤੁਸੀਂ ਤੁਹਾਡਾ ਹੱਕ ਨਹੀਂ ਬਣਦਾ ਕਿਰਾਏ ਤੇ। ਪਹਿਲੀ ਗੱਲ ਤਾਂ ਇਹ ਦੱਸੋ ਵੀ ਜੋ ਤੁਸੀਂ ਮਕਾਨ ਵਗੈਰਾ ਆਪਣਾ ਕੋਈ ਆਫਿਸ ਬਣਾਉਣ ਵਾਸਤੇ ਦੁਕਾਨ ਵਗੈਰਾ ਕਿਰਾਏ ਤੇ ਦੇਣ ਲੱਗੇ ਹੋ, ਤੁਹਾਡਾ ਇਹ ਹੱਕ ਨਹੀਂ ਬਣਦਾ ਵੀ ਸਾਡੇ ਕੋਲ ਜੀ ਬੰਦੇ ਬੈਠਣ ਲੱਗੇ ਆ, ਉਹ ਕੋਈ ਕਾਰਵਾਈ ਉਹੋ ਜਿਹੀ, ਹਜੇ ਤਾਂ ਪੈਸਿਆਂ ਦੀ ਠੱਗੀ ਵੱਜੀ ਹੈ, ਠੀਕ ਹੈ, ਉਹ ਤਾਂ ਗਏ।
ਸਾਨੂੰ ਤਾਂ ਜੀ ਸਾਡੇ ਯਾਰ ਨੇ ਕਹਿਤਾ ਵੀ ਤੂੰ ਮੈਨੂੰ ਦੇਖ ਲੈ ਬਸ। ਇਹ ਕਹਿੰਦੇ ਬੰਦੇ ਚੰਗੇ ਆ ਜੀ ਮੂਹਰਲੇ।
ਚਲੋ ਚੰਗੇ ਬੰਦੇ। ਹੁਣ ਫਿਰ ਮੇਰੀ ਗੱਲ ਸੁਣੋ ਤੁਸੀਂ ਮਾਤਾ ਜੀ, ਸਾਰਾ ਹਿਸਾਬ ਲਵਾਇਆ ਤੁਸੀਂ?
ਹਾਂਜੀ, ਮੈਂ ਤਾਂ ਦੱਸਾਂ ਤੁਹਾਨੂੰ, ਤੁਸੀਂ ਤਾਂ ਕਹਿੰਦੇ ਨਾ ਕੁਛ ਲੈ ਕੇ ਐਡਰੈਸ, ਮੇਰੇ ਕੋਲ ਤਾਂ ਆਧਾਰ ਕਾਰਡ, ਫੋਨ ਨੰਬਰ ਸਾਰਾ ਕੁਝ ਐਡੇ ਐਡੇ ਪਰਚੇ ਚੱਕ ਚੱਕ ਰਜਿਸਟਰ ਲੈ ਕੇ ਆ ਜਾਂਦੇ ਸੀ, ਮੈਨੂੰ ਵਿਖਾ ਜਾਂਦੇ ਸੀ, ਆਹ ਲਿਖਤਾ ਫਲਾਣੇ ਦਾ, ਆਹ ਆਧਾਰ ਕਾਰਡ ਲਿਖਤਾ। ਮੈਨੂੰ ਕੀ ਪਤਾ ਸੀ ਧੋਖੇ ਵਾਲੇ ਆਧਾਰ ਕਾਰਡ ਬਣਾਈ ਫਿਰਦੇ ਆਪਦੇ ਕੋਲੋਂ, ਖਬਰਾਂ ਕਿੱਥੋਂ ਬਣਾ ਬਣਾ ਕੇ ਨਕਲੀ ਕੱਢ ਕੇ ਮੇਰੇ ਮੂਹਰੇ ਪੇਸ਼ ਕਰਦੇ ਸੀ ਲੋਕਾਂ ਵਾਸਤੇ। ਮੈਂ ਐਵੇਂ ਧੀਜੀ ਨਹੀਂ ਸੀ।
ਤੁਹਾਡੇ ਕੋਲ ਕਿਹਦੇ ਆਧਾਰ ਕਾਰਡ ਸੀ ਉਹ?
ਨਹੀਂ ਜਨਾਬ,
ਸਾਡੇ ਆਪਦੇ ਤਾਂ ਸਾਡੇ ਕੋਲ ਹੈਗੇ ਜੀ,
ਨਹੀਂ, ਆਪਦੇ ਤਾਂ ਹੈਗੇ ਆ ਜਿਹੜੇ ਇਹਨਾਂ ਨੂੰ ਵਿਖਾਉਂਦੇ ਸੀ।
ਉਹ ਜਨਾਬ ਜਿਹੜੇ ਉਹ ਵੀ ਜਿਹੜੇ ਗਾਂਹ ਇਹਨਾਂ ਨੂੰ ਕਿਸ਼ਤਾਂ ਭਰਦੇ ਸੀ ਜੀ, ਜਿਹੜੇ ਇਹਨਾਂ ਨੂੰ ਮਤਲਬ ਜਿਵੇਂ ਮਾਤਾ ਹੋਰੀ ਕਰਦੇ ਸੀ ਜੀ, ਪੇਮੈਂਟ ਦਿੰਦੇ ਸੀ, ਉਹ ਦੁੱਗਣੇ ਕਰਦੇ ਉਹ ਸੀਗੇ ਜੀ।
ਉਹ ਤਾਂ ਉਹਨਾਂ ਦੇ ਸੀਗੇ ਜੀ।
ਮੁੰਸ਼ੀ ਜੀ ਬੈਠ ਜਾਓ ਤੁਸੀਂ, ਬੈਠੋ। ਹਿਸਾਬ ਕਿਤਾਬ ਕਰੇ ਬਿਨਾਂ ਜਾਣ ਨਹੀਂ ਦਿੱਤਾ ਜਾਣਾ ਇਹਨਾਂ ਨੂੰ।
ਤੇ ਬਰਾਬਰ ਦਾ ਰੋਲ ਆ ਜੀ ਇਹਨਾਂ ਦੋਨਾਂ ਪਾਰਟੀਆਂ ਦਾ ਜੀ।
ਤੁਹਾਨੂੰ ਉਹ ਬੰਦੇ ਮਿਲੇ ਕਿੱਥੋਂ? ਤੁਸੀਂ, ਮੈਂ ਸਾਰਾ ਤੁਹਾਡਾ ਪਹਿਲਾਂ ਪਤਾ ਕਰਵਾ ਲਿਆ।
ਨਹੀਂ ਜੀ, ਉਹ ਬਾਈ ਜੀ ਨੂੰ ਜਾਣਦੇ ਸੀ, ਮਿਲੇ ਸੀ, ਬਾਈ ਜੀ ਨੂੰ ਫੋਨ ਆਇਆ ਸੀਗਾ।
ਕਿੱਥੇ ਮਿਲੇ ਸੀ ਬਾਈ ਜੀ ਨੂੰ? ਫੋਨ ਆਇਆ ਸੀ?
ਹਾਂਜੀ, ਫੋਨ ਆਇਆ ਸੀ ਕਿ ਅਸੀਂ ਮਿਲਣਾ, ਕਿ ਸਾਨੂੰ ਪਤਾ ਲੱਗਿਆ ਤੁਸੀਂ ਲੋਨ ਕਰਾਉਂਦੇ ਆ। ਅਸੀਂ ਪਹਿਲਾਂ ਬੈਂਕਾਂ ਦੇ ਮਾੜਾ ਮੋਟਾ ਲੋਨ ਕਰਵਾ ਦਿੰਦੇ ਸੀ ਜੀ।
ਅੱਛਾ
ਸਾਨੂੰ ਅਸੀਂ ਪਹਿਲਾਂ ਬੈਂਕਾਂ ਦੇ ਲੋਨ ਕਰਾਉਂਦੇ ਸੀ, ਆਹੀ ਆਪਣੀਆਂ ਜਿਹੜੀਆਂ ਬੈਂਕਾਂ ਆਮ ਪੰਜਾਬ ਦੀਆਂ ਜੀ, ਇਹਨਾਂ ਦੇ ਜਾਣੀ ਕਿ ਅਸੀਂ ਤਾਂ ਏਜੰਟ ਆ ਜੀ।
ਅੱਛਾ, ਹੂੰ,
ਤੇ ਸਾਨੂੰ ਉਹਨਾਂ ਯਾਨੀ ਕਿ ਜਿਹੜੇ ਮੁੰਡੇ ਲੋਨ ਕਰਦੇ ਆ ਉਹਨਾਂ ਨਾਲ ਸਾਡਾ ਜੀ ਤਾਲਮੇਲ ਆ ਜੀ, ਤੇ ਗਾਹਕ ਅਸੀਂ ਲਿਆ ਕੇ ਦਿੰਦੇ, ਸਾਡੀ ਘਰਾਂ ਦੇ ਵਿੱਚ ਜਾਣੀ ਆਉਣੀ ਆ ਸਾਰੇ।
ਅੱਛਾ,
ਇਹ ਮਾਤਾ ਨਹੀਂ ਇਕੱਲੀ, ਇੱਕ ਹੋਰ ਵੀ ਬਹੁਤ ਲੋਕ ਆ ਜਿਹੜੇ ਜਿਨ੍ਹਾਂ ਦੇ ਉਹ ਪੈਸੇ ਲੈ ਕੇ ਭੱਜ।
ਮੈਂ ਇਹ ਗੱਲ ਪੁੱਛਦਾ, ਤੁਹਾਨੂੰ ਵੀ ਪੁੱਛਦਾ ਤੇ ਆਹ ਲਾਲਾ ਜੀ ਹੋਰੇ ਬੈਠੇ ਆ ਜਿਨ੍ਹਾਂ ਨੇ ਕਿਰਾਏ ਤੇ ਦਿੱਤੀ ਆਪਦੀ ਜਗ੍ਹਾ ਉਹਨਾਂ ਨੂੰ ਦਫ਼ਤਰ ਬਣਾਉਣ ਵਾਸਤੇ। ਮੈਂ ਤੁਹਾਨੂੰ ਚਾਰ ਜਣਾਂ ਨੂੰ ਇਹ ਗੱਲ ਪੁੱਛਦਾ ਵੀ ਜੇ ਉਹ ਬੰਦਿਆਂ ਕੋਲੇ ਅਸਲਾ ਹੁੰਦਾ, ਜੇ ਬੰਦਿਆਂ ਕੋਲੇ AK-47 ਹੁੰਦੀਆਂ, ਦਿਨ ਰਾਤ ਕਿਸੇ ਵੀ ਟਾਈਮ ਉਹ ਮੰਡੀ ਦੇ ਵਿੱਚ ਕੋਈ ਵੱਡਾ ਨੁਕਸਾਨ ਕਰਕੇ, ਵੱਡੀਆਂ ਲੁੱਟਾਂ ਖੋਹਾਂ ਕਰਕੇ ਨਿਕਲ ਜਾਂਦੇ। ਤੁਹਾਨੂੰ ਕੀ ਪਤਾ ਜਿਹੜੇ ਬੰਦਿਆਂ ਦਾ ਆਧਾਰ ਕਾਰਡ ਇਹਨੇ ਕਹਿਤਾ ਵੀ ਉਹਨਾਂ ਦਾ ਆਧਾਰ ਕਾਰਡ ਅਸੀਂ ਵੇਖੇ ਸੀ ਜੀ, ਕੋਲੇ ਹੈਗੇ ਆਧਾਰ ਕਾਰਡ ਉਹਨਾਂ ਦੇ?
ਨਹੀਂ
ਨਹੀਂ ਜੀ, ਕੋਲੇ
ਫੋਟੋ ਸਟੇਟਾਂ ਕਰਾਈਆਂ?
ਨਹੀਂ ਜੀ, ਨਹੀਂ, ਨਹੀਂ ਕਰਾਈ।
ਨਹੀਂ,
ਉਹਨਾਂ ਨੂੰ ਪੁੱਛਿਆ ਵੀ ਕਿੱਥੋਂ ਦੇ ਆ ਉਹ?
ਨਹੀਂ ਜੀ, ਇਕੱਲਾ ਆਧਾਰ ਕਾਰਡ ਹੀ ਦੇਖਿਆ, ਇਕੱਲਾ ਨਾਂ ਦੇਖ ਲਿਆ ਜੀ ਅਤੇ ਬਸ ਜੀ।
ਪੰਜਾਬ ਦੇ ਸੀ?
ਨਹੀਂ ਨਹੀਂ, ਪੰਜਾਬ ਦੇ ਨਹੀਂ ਸੀ।
ਪੰਜਾਬ ਦੇ ਨਹੀਂ ਸੀ, ਅਦਰ
ਨਹੀਂ।
ਬਾਹਰ ਦੇ।
ਸਟੇਟ ਦੇ ਸੀ।
ਹਾਂਜੀ।
ਹਾਂਜੀ।
ਤੇ ਹੋਰ ਸਟੇਟ ਦੇ ਬੰਦੇ ਨੂੰ ਤੁਸੀਂ ਐਂ ਭਰੋਸਾ ਕਰ ਲਿਆ ਵੀ ਹਾਂ ਇਹ ਪਤਾ ਨਹੀਂ ਕਿੰਨੇ ਕੁ ਪੈਸੇ ਦੇ ਜਾਊਗਾ। ਤੁਹਾਡੇ ਧਿਆਨ 'ਚ ਇਹ ਗੱਲਾਂ ਨਹੀਂ ਵੀ ਕਦੇ ਵੀ ਲੋਕਾਂ ਨੇ ਕਿੰਨੇ ਕਿੰਨੇ ਵੱਡੇ ਫਰਾਡ ਹੋਏ ਆ, ਇਹੀ ਕੰਪਨੀਆਂ ਜਿਹੜੀਆਂ ਕਦੇ ਕੋਈ ਆ ਕੇ ਕਦੇ ਕੋਈ ਆ ਕੇ। ਇਹ ਤਾਂ ਧਿੱਜ ਕੇ 10 ਸਾਲਾਂ ਤੁਹਾਡੇ ਤੇ ਧਿੱਜੇ ਸੀਗੇ ਵੀ ਕਿਸੇ ਦਾ ਘਰ ਦਾ ਲੋਨ ਕਰਾਤਾ, ਕਿਸੇ ਦਾ ਡੈਰੀ ਦਾ ਲੋਨ ਕਰਾਤਾ, ਕਿਸੇ ਦਾ ਮੱਝਾਂ ਦਾ, ਗਾਈਆਂ ਦਾ ਕਰਾਤਾ, ਭੇਡਾਂ ਬੱਕਰੀਆਂ ਦਾ ਕਰਾਤਾ, ਕਰਾਉਂਦੇ ਹੋਵੋਗੇ। ਮੈਨੂੰ ਇੱਕ ਗੱਲ ਦੱਸੋ ਤੁਸੀਂ ਵੀ ਤੁਸੀਂ ਇਹਨਾਂ ਨੂੰ ਇੱਕ ਵਾਰੀ ਵੀ ਨਹੀਂ ਇਹ ਗੱਲ ਆਖੀ ਵੀ ਤੁਸੀਂ ਬੰਦਿਆਂ ਨੂੰ ਜਾਣਦੇ ਹੋ ਕਿ ਨਹੀਂ ਜਾਣਦੇ ਹੋ?
ਨਹੀਂ ਜੀ।
ਆਖੀ ਨਹੀਂ? ਤੁਹਾਨੂੰ ਲੱਗਦਾ ਨਹੀਂ ਵੀ ਕਲਯੁੱਗ ਹੈ, ਘੋਰ ਕਲਯੁੱਗ ਹੈ, ਇੰਨਾ ਵੱਡਾ ਭਰੋਸਾ ਜਿਹੜਾ ਵਿਸ਼ਵਾਸ ਉਹ ਬੰਦੇ ਨੂੰ ਮਾਰ ਦਿੰਦਾ?
ਬਸ ਉਹ ਅਸੀਂ ਤਾਂ ਧਿੱਜ ਗਏ ਜੀ ਇਹਨਾਂ 'ਤੇ।
ਨਹੀਂ ਧਿੱਜ ਕੇ ਹੁਣ ਭੁਗਤੋਗੇ ਨਾ, ਤੁਹਾਨੂੰ ਪਤਾ ਲੱਗਦਾ ਨਾ ਧਿੱਜਣ ਦਾ ਨੁਕਸਾਨ ਤੁਹਾਨੂੰ ਕੀ ਹੋਣਾ। ਪਹਿਲੀ ਗੱਲ ਤਾਂ ਤੁਹਾਡੇ ਤੇ ਅਸੀਂ ਚਾਰਾਂ ਦੇ ਪਰਚਾ ਦੇ ਸਕਦੇ ਹਾਂ ਵੀ ਅਗਿਆਤ ਬੰਦਿਆਂ ਨੂੰ ਤੁਸੀਂ ਰਹਿਣ ਵਾਸਤੇ ਜਿਹੜਾ ਪਨਾਹ ਦਿੱਤੀ, ਜਗ੍ਹਾ ਦਿੱਤੀ ਰਹਿਣ ਵਾਸਤੇ, ਜਿਹੜੇ ਬੰਦਿਆਂ ਦੀ ਕੋਈ ਆਇਡੈਂਟੀਫਿਕੇਸ਼ਨ ਨਹੀਂ, ਜਿਹੜੇ ਬੰਦਿਆਂ ਦੀ ਅੱਜ ਤੱਕ ਕੋਈ ਪਛਾਣ ਨਹੀਂ, ਜਿਹੜੇ ਬੰਦੇ ਆਏ ਨਹੀਂ ਪਤਾ ਵੀ ਕਿੱਥੋਂ ਆਏ ਤੇ ਕਿੱਥੇ ਚਲੇ ਗਏ। ਪੈਸਿਆਂ ਦੀ
ਆਪਾਂ ਰੋਜ਼ ਟੀਵੀ ਤੇ ਨਿਊਜ਼ ਸੁਣਦੇ ਆ ਵੀ ਜਿਹੜਾ ਡਿਪਟੀ ਕਮਿਸ਼ਨਰ ਦੇ ਕੀ ਹੁਕਮ ਆ ਵੀ ਕੋਈ ਵੀ ਬਾਹਰਲਾ ਪ੍ਰਵਾਸੀ ਬੰਦਾ ਆਪਣੇ ਆ ਕੇ ਰਹਿੰਦਾ, ਤੁਸੀਂ ਪਹਿਲੀ ਗੱਲ ਤਾਂ ਉਹਦੀ ਥਾਣੇ ਇਤਲਾਹ ਦਿਓ। ਤੁਸੀਂ ਉਹਦੀ ਕੋਈ ਇਤਲਾਹ ਨਹੀਂ ਦਿੱਤੀ ਗਈ, ਫਿਰ ਤੁਹਾਨੂੰ ਉਹਨਾਂ ਦਾ ਕੋਈ ਪਤਾ ਨਹੀਂਗਾ ਵੀ ਉਹ ਬੰਦੇ ਕਿੱਥੋਂ ਆਏ ਕਿੱਥੋਂ ਨਹੀਂ ਆਏ।
ਹੁਣ ਸੁਣੋ ਮੇਰੀ ਗੱਲ, ਇਹ ਗੱਲਾਂ ਸੋਚਣ
ਹਾਂ, ਇਹ ਤਾਂ ਹੈ।
ਉਹਨਾਂ ਨੇ ਕਿਤੇ 2 ਤਰੀਕ ਨਹੀਂ ਆਉਣ ਦਿੱਤੀ ਸੀ ਜੀ, 1 ਤਰੀਕ ਨੂੰ ਪਹਿਲਾਂ ਸਾਨੂੰ
ਹਾਂ ਤੇ ਫਿਰ ਹੁਣ ਕੋਈ ਨਹੀਂ, ਇੱਕ ਮਿੰਟ ਮੈਂ ਦੱਸਦਾ ਮੁਨਸ਼ੀ ਜੀ, ਮੈਂ ਦੱਸਦਾ ਵੀ ਹੁਣ ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਅੱਜ ਤਰੀਕ ਗਿਣ ਲਿਓ ਕਿੰਨੀ ਹੈ, ਤੇ ਮੈਂ ਵੀ ਅਗਲੀ ਤਰੀਕ ਆਉਣ ਨਹੀਂ ਦੇਣੀ।
ਮੈਂ ਤੈਨੂੰ ਉਹੀ ਕਹੀ ਜਾਂਦਾ, ਕਿਰਾਇਆ ਤੈਨੂੰ ਪਹਿਲਾਂ ਦੇ ਕੇ ਜਾਣਗੇ 6-6 ਮਹੀਨੇ ਦਾ ਐਡਵਾਂਸ ਉਹ।
ਤੁਸੀਂ ਚਾਰ ਜਾਣੇ ਨਾ, ਚਾਰ ਜਾਣੇ ਚਾਰੇ ਦੋਸ਼ੀਓ ਬਰਾਬਰ ਦੇ, ਤੁਸੀਂ ਉਹਨਾਂ ਦੇ ਸਾਰੇ ਪੈਸੇ ਪੂਰੇ ਕਰਕੇ ਦਿਓਗੇ, ਚਾਹੇ ਘਰ ਵੇਚੋ, ਜ਼ਮੀਨ ਵੇਚੋ, ਆਪਣਾ ਆਪ ਵੇਚੋ ਜੀ, ਸਾਨੂੰ ਕੋਈ ਵਾਸਤਾ ਨਹੀਂ ਉਸ ਗੱਲ ਨਾਲ। ਇਹ ਕਿਹਦਾ
ਸਾਡਾ ਤਾਂ ਕੋਈ ਨਹੀਂ ਜੀ ਦੋਸ਼ ਇਸ
ਅਸੀਂ ਤਾਂ ਜੀ ਬਸ ਇਹਨਾਂ।
ਐਂ ਕਰੋ, ਤੁਹਾਡਾ ਕੋਈ ਦੋਸ਼ ਨਹੀਂ ਨਾ, ਮੈਨੂੰ ਬੰਦੇ ਲਿਆ ਦਿਓ। ਜਿਹੜੇ ਬੰਦੇ ਤੁਹਾਡੇ ਬੈਠੇ ਸੀ ਨਾ ਕਿਰਾਏ ਤੇ, ਜਿਹੜੇ ਲਾ ਕੇ 6 ਮਹੀਨੇ, 7 ਮਹੀਨੇ, 8 ਮਹੀਨੇ, ਮੈਨੂੰ ਨਹੀਂ ਪਤਾ ਕਿੰਨੇ ਲਾ ਕੇ ਗਏ ਆ, ਤੁਸੀਂ ਚਾਰੇ ਜਾਣੇ ਰੱਖ ਕੇ ਮੈਨੂੰ ਬੰਦੇ ਲਿਆ ਦਿਓ, ਮੈਂ ਉਹਨਾਂ ਬੰਦਿਆਂ ਚੋਂ ਪੈਸੇ ਕਢਵਾ ਦੂੰਗਾ, ਤੁਸੀਂ ਤੁਹਾਨੂੰ ਮਾਫ। ਜਾਓ। ਪੁਲਿਸ ਇਸ ਵਾਸਤੇ ਰੱਖੀ ਹੈ, ਸੁਣੋ ਮੇਰੀ ਗੱਲ, ਹਾਂ ਚੀਜ਼ਾਂ ਮੈਂ ਨਹੀਂ ਸੁਣਨੀਆਂ।
ਇਸ ਤਾਂ ਜੀ।
ਪੁਲਿਸ ਇਸ ਵਾਸਤੇ ਰੱਖੀ ਹੈ ਵੀ ਤੁਸੀਂ ਸਾਨੂੰ ਆ ਕੇ ਇੰਨਾ ਕਹਿ ਦਿਓ ਵੀ ਸਾਡੇ ਨਾਲ ਠੱਗੀ ਵੱਜ ਗਈ ਜੀ। ਜਦੋਂ ਅਸੀਂ ਠੱਗੀ ਮਰਾਉਣ ਲੱਗੇ ਸੀ ਕਿ ਠੱਗੀ ਖਾਣ ਲੱਗੇ ਸੀ, ਅਸੀਂ ਨਹੀਂ ਪੁਲਿਸ ਨੂੰ ਦੱਸਿਆ।
ਜਦੋਂ ਅਸੀਂ ਉਹਨੂੰ ਚੱਕ ਚੱਕ ਕੇ ਪੈਸੇ ਘਰੋਂ ਫੜਾਈ ਜਾਂਦੇ ਸੀ, ਉਦੋਂ ਅਸੀਂ ਨਹੀਂ ਦੱਸਿਆ। ਜਦੋਂ ਅਸੀਂ ਪੈਸੇ ਲਵਾਈ ਜਾਂਦੇ ਸੀ, ਅਸੀਂ ਨਹੀਂ ਪੁਲਿਸ ਨੂੰ ਦੱਸਿਆ ਵੀ ਅਸੀਂ ਬੰਦਾ ਪਤਾ ਨਹੀਂ ਜਾਣਦੇ ਕਿ ਨਹੀਂ ਜਾਣਦੇ, ਪਰ ਅਸੀਂ ਲੋਕਾਂ ਦੇ ਪੈਸੇ ਲਵਾਉਣ ਲੱਗੇ ਜੀ ਲੱਕੀ ਸਕੀਮ ਦੇ ਵਿੱਚ, ਗੋਲਡਨ ਸਕੀਮ ਦੇ ਵਿੱਚ ਪੈਸੇ ਲਵਾਉਣ ਲੱਗੇ ਲੋਕਾਂ ਦੇ। ਪਤਾ ਨਹੀਂ ਕੀ ਕੀ ਨਾਂ ਸੀ ਉਹ ਪਏ ਆ ਪੈਂਪਲੇਟ ਜੋ ਉੱਥੇ ਛਪੇ ਹੋਏ ਉਹਨਾਂ ਦੇ, ਕੀ ਕੀ ਪਤਾ ਨਹੀਂ lucky scheme, golden scheme, diamond scheme, ਪਤਾ ਨਹੀਂ ਕੀ ਕੀ।
ਸਾਡੇ ਤਾਂ ਬੈਂਕ ਦੀਆਂ ਕਿਸ਼ਤਾਂ ਟੁੱਟਦੀਆਂ ਸੀਗੀਆਂ, ਉਦੋਂ ਸਾਨੂੰ ਫਿਰ ਐਂ ਹੋ ਗਿਆ ਵੀ ਜਿੱਧਰੋਂ ਕਿਰਾਇਆ ਆਉਂਦਾ ਲੈ ਲਓ ਬਸ।
ਅੱਛਾ, ਮਤਲਬ ਚਾਹੇ ਚੋਰ ਡਾਕੂ ਹੋਵੇ, ਲਟੇਰਾ ਹੋਵੇ, ਚਾਹੇ ਪਾਕਿਸਤਾਨ ਤੋਂ ਆਇਆ ਹੋਵੇ, ਚਾਹੇ ਅਫਗਾਨਿਸਤਾਨ ਤੋਂ ਆਇਆ ਹੋਵੇ, ਚਾਹੇ ਉਹਦੇ ਕੋਲੇ ਜਿਹੜਾ ਵੀ ਬੈਗ ਦੇ ਵਿੱਚ ਕੱਪੜਿਆਂ ਦੀ ਥਾਂ AK-47 ਹੋਵੇ, ਚਾਹੇ ਬੰਬ ਹੋਣ, ਹੈਨਾ?
ਇਹ ਗੱਲ ਸਾਡੇ ਦਿਮਾਗ 'ਚ ਨਹੀਂ ਆਈ ਜੀ।
ਹੁਣ ਆਉਣਗੀਆਂ ਨਾ।
ਇਹ ਜਦੋਂ ਇਹਨਾਂ ਨੂੰ ਜਨਾਬ ਪਤਾ ਕੀ ਗੱਲ ਹੈ ਜੀ, ਜਿੰਨਾ ਚਿਰ ਇਹਨਾਂ ਨੂੰ ਇਹ ਚੀਜ਼ ਦੀ ਸਜ਼ਾ ਨਹੀਂ ਨਾ ਮਿਲਦੀ, ਓਨਾ ਚਿਰ ਇਹ ਲੋਕਾਂ ਨੇ ਸੁਧਰਨਾ ਨਹੀਂਗਾ।
ਮੁਨਸ਼ੀ ਜੀ, ਸਜ਼ਾ ਤਾਂ ਮੈਂ ਤਾਂ ਸੋਚ ਲਈ ਇਹਨਾਂ ਦੀ।
ਹਾਂ,
ਪਹਿਲੀ ਗੱਲ ਤਾਂ ਇਹ ਹੈ ਵੀ ਮਾਤਾ ਜੀ, ਮੈਂ ਤੁਹਾਨੂੰ ਸਾਫ਼ ਗੱਲ ਦੱਸਾਂ, ਮੇਰੀ ਗੱਲ ਦਾ ਗੁੱਸਾ ਤੁਹਾਨੂੰ ਲੱਗੇ ਤਾਂ ਲੱਗੇ, ਜਦੋਂ ਤੁਸੀਂ ਲੋਕ ਫਸਦੇ ਹੋ ਨਾ ਇਹਨਾਂ ਚੀਜ਼ਾਂ ਦੇ ਵਿੱਚ, ਤੁਸੀਂ ਜਿਵੇਂ ਕਹਿਤਾ ਵੀ ਤੁਸੀਂ ਇੱਕ ਵਾਰੀ 5 ਲਵਾਤਾ, ਫਿਰ 10 ਲਵਾਤਾ, ਤੇ ਮੇਰੇ ਕੋਲ ਤਾਂ ਝੱਲਿਆ ਨਹੀਂ ਜਾਂਦਾ ਸੀ ਵੀ ਕੌਣ ਕੌਣ ਮੇਰਾ ਬਾਰ ਖੜਕਾਈ ਜਾਂਦਾ ਵੀ ਸਾਡੇ ਵੀ ਲਵਾ ਦੇ, ਸਾਡੇ ਵੀ ਲਵਾ ਦੇ। ਉਦੋਂ ਪੁਲਿਸ ਨੂੰ ਕੋਈ ਪਤਾ ਨਹੀਂ ਹੁੰਦਾ, ਠੀਕ ਹੈ? ਜਦੋਂ ਸਾਰਾ ਕੁਝ ਹੋ ਜਾਂਦਾ ਨਾ, ਤੁਸੀਂ ਠੱਗੀ ਖਾ ਲੈਂਦੇ ਹੋ, ਇਹ ਲੋਕ ਠੱਗੀ ਮਰਾ ਦਿੰਦੇ ਆ ਤੇ ਠੱਗੀ ਮਾਰਨ ਵਾਲੇ ਤੁਹਾਡਾ ਪੈਸਾ ਲੈ ਕੇ ਭੱਜ ਜਾਂਦੇ ਆ। ਕਦੇ ਤੁਸੀਂ ਭਾਂਡੇ ਫੜਾਤੇ ਬੁੜੀਆਂ ਨੂੰ, ਕਦੇ ਤੁਸੀਂ ਚੱਕ ਕੇ ਪੁਰਾਣੀਆਂ ਫੁਲਕਾਰੀਆਂ ਫੜਾਤੀਆਂ ਬੁੜੀਆਂ ਨੂੰ, ਕਦੇ ਪਿੱਤਲ ਦੇ ਭਾਂਡੇ ਫੜਾਤੇ, ਕਦੇ ਚਾਂਦੀ ਦੇ ਭਾਂਡੇ ਫੜਾਤੇ, ਪਤਾ ਨਹੀਂ ਕੀ ਕੁਛ।
ਜਿੰਨਾ ਚਿਰ ਤਾਂ ਜੀ ਇਹਨਾਂ ਨੂੰ ਪੈਸੇ ਵਧੀਆ ਬਣੀ ਗਏ।
ਸੈਂਕੜੇ, ਮੈਂ ਮੁਨਸ਼ੀ ਜੀ ਮੈਂ ਕਹਿ ਰਿਹਾ ਵੀ ਸੈਂਕੜੇ ਠੱਗੀਆਂ ਇਹੋ ਜਿਹੀਆਂ ਹਰ ਸਾਲ ਵੱਜਦੀਆਂ ਪੰਜਾਬ ਦੇ ਵਿੱਚ। ਉਦੋਂ ਤੁਸੀਂ ਕਿਸੇ ਨੂੰ ਕੁਝ ਨਹੀਂ ਦੱਸਦੇ, ਉਦੋਂ ਪੁਲਿਸ ਬੈਠੀ ਹੈ ਚੁੱਪ ਕਰਕੇ, ਪੁਲਿਸ ਨੂੰ ਕੋਈ ਪਤਾ ਨਹੀਂਗਾ, ਕਿਉਂਕਿ ਪੁਲਿਸ ਕਿੱਥੇ ਕਿੱਥੇ, ਅਸੀਂ ਅੰਤਰਜਾਮੀ ਥੋੜ੍ਹੋ ਐ ਵੀ ਸਾਨੂੰ ਕੀ ਪਤਾ ਵੀ ਤੁਸੀਂ ਇੱਥੇ ਕਿੱਥੇ ਪੈਸੇ ਲਾਈ ਜਾਂਦੇ।
ਸਹੀ ਹੈ।
ਹੁਣ ਜੋ ਠੱਗੀ ਵੱਜ ਗਈ, ਹੁਣ ਜੇ ਸਾਡੇ ਕੋਲੋਂ ਨਿਬੇੜਾ ਨਾ ਹੋਇਆ ਤਾਂ ਫਿਰ ਪੁਲਿਸ ਮਾੜੀ ਤੁਹਾਡੀ ਨਿਗਾਹ ਦੇ ਵਿੱਚ, ਫਿਰ ਪੁਲਿਸ ਮਾੜੀ ਵੀ ਪੁਲਿਸ ਨੇ ਨਾ ਨਾ ਜੀ ਪੁਲਿਸ ਧਰ ਲਈ ਹੈ।
ਪੁਲਿਸ ਮਾੜੀ ਹੈ। ਪਰ ਕਮਿਸ਼ਨ ਬਣੀ ਗਏ,
5000 ਦਾ 7000, 10 ਦਾ 13,000 ਇਹਨੇ ਸਾਂਭ ਲਿਆ, ਠੀਕ ਹੈ?
ਸਾਂਭ ਲਿਆ। ਉਦੋਂ ਨਹੀਂ ਇਹਨਾਂ ਨੇ ਇਤਲਾਹ ਕੀਤੀ ਕੋਈ।
ਉਦੋਂ ਨਹੀਂ ਇਤਲਾਹ ਕੀਤੀ, ਉਹਨਾਂ ਨੇ ਨਹੀਂ ਇਤਲਾਹ ਕੀਤੀ ਇਸ ਗੱਲ ਦੀ। ਅੱਜ ਤੱਕ ਆਪਾਂ ਨੂੰ ਪਤਾ ਇਹ ਬੰਦੇ ਜਿਹੜੇ ਸਾਹਮਣੇ ਖੜੇ ਦੋ ਜਣੇ ਵੀ 10-12 ਸਾਲ ਪਹਿਲਾਂ ਦੇ ਇਹ ਬੈਂਕਾਂ ਦੇ ਲੋਨ ਕਰਵਾ ਕੇ ਦੇਈ ਜਾਂਦੇ, ਠੀਕ ਹੈ?
ਹਾਂਜੀ, ਆਪਾਂ ਨੂੰ ਇਹ ਗੱਲ ਦਾ ਕੀ ਪਤਾ ਜੀ।
ਇਹ ਬਿਹਾਰ ਦਾ ਮੈਨੇਜਰ ਲੈ ਕੇ ਆਉਂਦੇ ਸੀ, ਕਿਤੇ ਬੰਬੇ ਦੇ ਮੈਨੇਜਰ ਲੈ ਲੈ ਕੇ ਸਾਡੇ ਘਰੇ ਆਉਂਦੇ ਸੀ, ਐਡੇ ਐਡੇ ਕਾਲੇ ਕਾਲੇ ਬੈਗ ਪਾਏ ਹੁੰਦੇ ਸੀ ਉਹਨਾਂ ਦੇ। ਉਹ ਇਹ ਜਾਣਦੇ ਕਿ ਨਹੀਂ, ਸਭ ਕੁਝ ਜਾਣਦੇ ਆ ਰਲੇ ਹੋਏ।
ਤੇ ਫਿਰ ਮਾਤਾ ਜੀ ਐਂ ਕਰੋ, ਫਿਰ ਸਾਡੇ ਕੋਲ ਆਉਣ ਦੀ ਕੀ ਲੋੜ ਸੀਗੀ? ਫਿਰ ਜਾਓ ਬੰਬੇ ਜਾਓ, ਜਾਓ ਬਿਹਾਰ ਜਾਓ, ਯੂਪੀ।
ਇਹਨਾਂ ਨੂੰ ਪਤਾ ਹੈ, ਇਹ ਕੱਢ ਕੇ ਦੇਣ ਜਿਹੜੇ ਨੇ ਫੋਨ ਨੰਬਰ ਲਿਖਾ ਕੇ ਗਏ, ਸਾਨੂੰ ਕੀ ਪਤਾ ਸੀ ਉਹ ਐਂ ਕਰਨਗੇ। ਉਹ ਤਾਂ ਫੋਨ ਹੀ ਬੰਦ ਕਰਤੇ ਹੁਣ।
ਫੋਨ ਲੱਗਦੇ ਹੀ ਨਹੀਂ ਇਹੋ ਜੀ। ਫੋਨ ਅਸੀਂ
ਉਹ ਤਾਂ ਇਹਨਾਂ ਨੂੰ ਪਤਾ ਹੈ।
ਤੇ ਫੋਨ ਲੱਗਣੇ ਵੀ ਨਹੀਂ, ਫੋਨ ਲੱਗਣੇ ਵੀ ਨਹੀਂ।
ਲਾ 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 ਵੇਖੀ ਜਾਂਦੇ।
ਪ੍ਰਾਪਰਟੀ ਕੀ ਹੈ ਤੁਹਾਡੇ ਕੋਲ? ਤੇਰੇ ਕੋਲ ਕੀ ਹੈ?
ਘਰ ਹੀ ਹੈ ਜੀ ਇਕੱਲਾ।
ਕਿੰਨੇ ਕੁ ਦਾ?
ਉਹ ਮਸਾਂ ਬਣਾਇਆ ਜੀ।
ਮਸਾ ਬਣਾਏ ਨਾਲ ਮੈਨੂੰ ਕੋਈ ਵਾਸਤਾ ਨਹੀਂਗਾ। ਮੈਂ ਜਿਹੜੀ ਗੱਲ ਪੁੱਛੀ ਉਹਦਾ ਜਵਾਬ ਦੇ, ਕਿੰਨੇ ਕੁ ਦਾ ਘਰ ਹੈ?
ਹੋਊਗਾ ਜੀ 5-7 ਲੱਖ ਦਾ। ਹਾਂਜੀ।
ਮੈਂ ਇਨਕੁਆਇਰੀ ਕਰਾ ਲੈਣੀ 5-7 ਲੱਖ ਦਾ। ਮੇਰੇ ਨਾਲ ਚਲਾਕੀਆਂ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਜਿਹੜਾ ਬੰਦਾ 10-12 ਸਾਲ ਦਾ ਬੈਂਕਾਂ ਦੇ ਲੋਨ ਕਰਵਾ ਕਰਾ ਦੇ, ਉਹਦੇ ਕੋਲ 5-7 ਲੱਖ ਦਾ ਘਰ ਥੋੜ੍ਹਾ ਹੋਊਗਾ। ਲੋਕਾਂ ਦੇ 50-50 ਲੱਖ ਦੇ ਪਵਾਤੇ ਹੋਣਗੇ।
ਨਹੀਂ, ਇੰਨੇ ਤਾਂ ਨਹੀਂ ਦਿੰਦੇ ਸਾਨੂੰ ਜੀ, ਹਿਸਾਬ ਨਾਲ ਹੀ ਦਿੰਦੇ ਸੀਗੇ।
ਅੱਛਾ, ਤੇ ਹੁਣ ਤੁਹਾਨੂੰ ਤਾਂ ਸਾਰੇ ਦੇਣੇ ਪੈਣੇ ਫਿਰ। ਜਿਹੜੀ ਠੱਗੀ ਵੱਜ ਗਈ ਨਾ ਇਹਨਾਂ ਦੇ ਨਾਲ, ਤੁਹਾਨੂੰ ਤਾਂ ਸਾਰੇ ਦੇਣੇ ਪੈਣੇ।
ਗਲਤੀ ਹੋ ਗਈ ਜੀ ਹੁਣ ਜੀ।
ਉਹ ਗਲਤੀ ਨਾਲ ਨਹੀਂ ਸਰਨਾ ਯਾਰ, ਮੈਂ ਘਰੋਂ ਦੇਣੇ ਆ।
ਜਨਾਬ ਪਤਾ ਨਹੀਂ ਸੀ ਜੀ, ਪਤਾ ਨਹੀਂ ਸੀ ਜੀ ਕਿ ਆਹ ਕੁਛ ਹੋ ਜਾਊਗਾ ਜੀ।
ਤੁਸੀਂ, ਮੈਂ ਤੁਹਾਨੂੰ ਕਹਿਤਾ, ਮੈਂ ਤੁਹਾਨੂੰ ਵੀ ਹਾਂ ਹਾਂ, ਤੇ ਫਿਰ ਹੁਣ ਮੈਂ ਪਤਾ ਲਵਾਉਂਗਾ ਨਾ, ਤੁਹਾਨੂੰ ਪਤਾ ਨਹੀਂ ਸੀ ਨਾ।
ਮੈਂ ਤੁਹਾਨੂੰ ਸਾਫ਼ ਸ਼ਬਦਾਂ 'ਚ ਕਹਤਾ ਵੀਰੇ, ਦੇਖੋ ਮੈਂ ਮਾਫੀ ਚਾਹੂੰਗਾ ਤੁਹਾਡੇ ਤੋਂ, ਠੀਕ ਆ? ਤੁਹਾਨੂੰ ਲੱਗੇ ਮੈਂ ਪਤਾ ਨਹੀਂ ਤੁਹਾਨੂੰ ਲੱਗੇ ਗਲਤ ਕਰ ਰਿਹਾ, ਪਰ ਮੈਂ ਗਲਤ ਨਹੀਂ, ਮੈਂ ਸਹੀ ਕਰ ਰਿਹਾ। ਜਦੋਂ ਅਸੀਂ ਇਹ ਚੀਜ਼ਾਂ ਨਹੀਂ ਕਰਦੇ ਨਾ, ਓਨਾ ਚਿਰ ਤੁਹਾਡੀਆਂ ਅੱਖਾਂ ਨਹੀਂ ਖੁੱਲਦੀਆਂ ਤੁਹਾਡੇ ਲੋਕਾਂ ਦੀਆਂ। ਜੇ ਮੈਂ ਹੁਣ ਕਹਿ ਦਿਆਂ ਨਾ ਵੀ ਠੀਕ ਹੈ ਜੀ, ਦੇਖਦੇ ਹਾਂ, ਕੋਈ ਨਹੀਂ, ਅਸੀਂ ਕਰਦੇ ਹਾਂ ਇਨਕੁਆਇਰੀ, ਅਸੀਂ ਦੇਖਦੇ ਹਾਂ ਬੰਦੇ ਕਿੱਥੋਂ ਇਹ ਚੀਜ਼ਾਂ ਕੀਤੀਆਂ, ਮੈਂ ਜਿੰਨਾ ਚਿਰ ਮਰਜ਼ੀ ਗੁੰਮਰਾਹ ਕਰ ਸਕਦਾ ਇਹਨਾਂ ਨੂੰ। ਤੇ ਮੈਨੂੰ ਮੇਰਾ ਮਨ ਵੀ ਹੈ ਇਸ ਗੱਲ ਦਾ ਵੀ ਮੈਂ ਕਰਾਂ ਵੀ ਇਹਨਾਂ ਦੇ ਨਾਲ ਆਈ ਇੱਕ ਵਾਰੀ ਪਹਿਲਾਂ ਮੈਂ ਸਾਲ 2 ਸਾਲ ਤੋਰਾਂ ਫੇਰਾਂ ਮਗਰ ਇਹਨਾਂ ਨੂੰ ਮੈਂ, ਠੀਕ ਹੈ, ਪਰ ਨਹੀਂ, ਇਹ ਚੀਜ਼ਾਂ ਨਹੀਂ ਹੋਣੀਆਂ ਗੀਆਂ। ਬੈਠ ਕੇ ਤੁਸੀਂ ਆਪਦਾ ਨਿਬੇੜਾ ਕਰੋ। ਜੇ ਤੁਸੀਂ ਆਖੋ ਨਾ ਵੀ ਤੁਹਾਡਾ 35 ਲੱਖ ਦੀ ਠੱਗੀ ਵੱਜ ਗਈ ਤੇ SHO ਇਸੇ ਕੰਮ ਵਾਸਤੇ ਵਿਹਲਾ ਬੈਠਾ ਵੀ ਤੁਹਾਨੂੰ 35 ਲੱਖ ਵਿਆਜ ਸਮੇਤ ਦਵਾ ਦਊਗਾ, ਇਹ ਗੱਲਾਂ ਨਹੀਂ ਹੋਣੀਆਂ ਗੀਆਂ।
ਹਾਂਜੀ ਹਾਂਜੀ ਵੀਰ ਜੀ, ਕੋਈ ਤਾਂ ਹੱਲ ਕਰੋ, ਮੈਂ ਤਾਂ।
ਹੱਲ ਮੈਂ ਕਰਤਾ ਜੀ, ਤੁਸੀਂ ਆਪਦੇ ਪੈਸੇ ਬਣਾ ਕੇ ਦੱਸੋ ਪ੍ਰੋਪਰ, ਮੁਨਸ਼ੀ ਜੀ ਨੂੰ ਲਿਸਟ ਦੇ ਦਿਓ, ਤੁਸੀਂ ਆਪਦਾ ਸੋਚੋ ਚਾਰੇ ਜਣੇ ਗੁਨਾਹਗਾਰ ਤੁਸੀਂ।
ਠੀਕ ਹੈ ਜੀ।
ਅਸੀਂ ਤਾਂ ਬਸ ਜਾਂ ਇਹਨਾਂ ਨੂੰ ਜਾਣਦੇ ਸੀਗੇ ਜੀ, ਅਸੀਂ ਤਾਂ ਬਸ ਤਾਂ ਕਰਕੇ ਕਿਰਾਏ 'ਤੇ ਦੇਤੀ।
ਇਹ ਗੱਲਾਂ ਛੱਡ ਦਿਓ ਜੀ ਪਿੱਛੇ, ਇਹ ਪਾਸੇ ਰੱਖ ਦਿਓ ਗੱਲਾਂ, ਇਹ ਮੇਰੇ ਕੋਲੇ ਕਰਨ ਦਾ ਕੋਈ ਫਾਇਦਾ ਨਹੀਂ।
ਜਨਾਬ ਨੇ ਹੁਣ ਤੁਹਾਨੂੰ ਦੋ ਗੱਲਾਂ ਕਹਿਤੀਆਂ ਵੀ ਜਾਂ ਤਾਂ ਜਿਹੜੀ ਤਰੀਕ ਤੁਹਾਨੂੰ ਕਿਰਾਇਆ ਹੁੰਦਾ ਸੀ 2 ਨੂੰ, 2 ਤੋਂ ਪਹਿਲਾਂ ਪਹਿਲਾਂ ਉਹ ਬੰਦੇ ਹਾਜ਼ਰ ਕਰ ਦਿਓ, ਤੇ ਨਹੀਂ ਫਿਰ ਤੁਸੀਂ ਚਾਰੇ ਜਣੇ ਰਲ ਕੇ ਪੈਸੇ ਭਰੋ।
ਬੰਦੇ ਤਾਂ ਹੁਣ ਪਤਾ ਨਹੀਂ ਜੀ ਕਿੱਥੋਂ ਦੇ ਸੀਗੇ ਜੀ।
ਨਹੀਂ ਪਤਾ ਨਾ ਬੰਦੇ, ਐ ਕਰੋ, ਐ ਨਹੀਂ ਨਹੀਂ ਮੁਨਸ਼ੀ ਜੀ, ਐ ਕਰੋ, ਬੰਦੇ ਨਹੀਂ
ਨਹੀਂ ਬਸ ਇਹ ਸਾਡੇ ਕੋਲ ਕੋਈ ਇਸ਼ੂ ਨਹੀਂ ਇਸ ਚੀਜ਼ ਦਾ।
ਅਸੀਂ ਤਾਂ ਹਾਂਜੀ।
ਪਤਾ, ਤੁਸੀਂ ਚਾਰ ਜਾਣੇ ਹੋ ਨਾ, ਉਹ ਤਿੰਨ ਸੀ, ਮੈਨੂੰ ਚਾਰੇ ਜਾਣੇ ਲੱਗ ਕੇ ਤਿੰਨਾਂ ਜਾਣਿਆਂ ਦੇ ਐਡਰੈਸ ਪਤੇ ਲਿਆ ਦਿਓ ਉਹਨਾਂ ਦੇ, ਠੀਕ ਹੈ?
ਹਾਂਜੀ। ਹਾਂਜੀ।
ਚਾਹੇ ਪਤਾਲ 'ਚ ਰਹਿੰਦੇ ਹੁਣ, ਮੈਂ ਉੱਥੋਂ ਕੱਢ ਕੇ ਲਿਆਉਂਗਾ ਉਹਨਾਂ ਨੂੰ। ਲਿਆਓ ਐਡਰੈਸ ਪਤੇ ਦੇ ਦਿਓ, ਮੈਂ ਤੁਹਾਨੂੰ ਛੱਡ ਦੂੰਗਾ।
ਸਾਨੂੰ ਪਤਾ ਨਹੀਂ ਸੀਗਾ ਜੀ।
ਬਸ ਸਾਡੇ ਤੋਂ ਇਹੀ ਗਲਤੀ ਹੋ ਗਈ ਨਾ ਜੀ ਵੀ ਐਡਰੈਸ ਅਸੀਂ ਉਹਦਾ ਆਧਾਰ ਕਾਰਡ ਦਾ ਅਤਾ ਪਤਾ ਨਹੀਂ ਲਿੱਤਾ ਜੀ, ਆਧਾਰ ਕਾਰਡ ਦਾ ਜੀ।
ਬਸ ਫਿਰ ਨਹੀਂ ਪਤਾ ਤਾਂ ਕੋਈ ਗੱਲ ਨਹੀਂ। ਦੇਖੋ ਜੀ, ਗਲਤੀ ਜੇ ਮੈਂ ਆਖਾਂ ਵੀ ਤਾੜੀ ਇੱਕ ਹੱਥ ਨਾਲ ਵੱਜੀ, ਇੱਕ ਹੱਥ ਨਾਲ ਨਹੀਂ ਵੱਜੀ, ਦੋ ਨਾਲ ਵੀ ਨੇ, ਤਿੰਨਾਂ ਨਾਲ ਵੱਜੀ ਹੈ। ਪਹਿਲਾਂ ਉਹ ਬੈਠੇ ਸੀ ਆ ਕੇ, ਇਹਨਾਂ ਨੇ ਠੱਗੀ ਮਾਰਨੀ ਸੀ, ਫਿਰ ਤੁਸੀਂ ਬੈਠੇ ਹੋ ਇੱਕ ਧਿਰ, ਨਾ ਤੁਸੀਂ ਪੁੱਛੋ ਉਹਨਾਂ ਦੇ ਐਡਰੈਸ ਪਤੇ, ਇਹਨਾਂ ਨੇ ਪੁੱਛਿਆ, ਤੀਜੀ ਧਿਰ ਇਹ ਬੈਠੀ ਹੈ ਜਿਨ੍ਹਾਂ ਨੇ ਚੁੱਪ ਕਰਕੇ ਇਹਨਾਂ ਨੇ ਸੋਚਿਆ ਲੈ ਉਦੋਂ ਮੈਨੂੰ ਪਤਾ ਪੀਜ਼ਾ ਮੰਗਾ ਕੇ ਕਿੱਟੀ ਪਾਰਟੀ ਕੀਤੀ ਹੋਈ ਉਹਨਾਂ ਨੇ, ਜਿਹਦੇ 5 ਦਾ 7 ਆਇਆ ਹੋਊਗਾ ਵੀ ਲਿਆ ਨਹੀਂ ਭੈਣੇ 2-200 ਪਾਲਾ ਅੱਜ ਤਾਂ ਕੋਲਡ ਡਰਿੰਕ ਤੇ ਪੀਜ਼ੇ ਮੰਗਾਉਣੀਆਂ ਆਪਾਂ,
ਹਾਂਜੀ ਹਾਂਜੀ।
ਹਾਂ ਸਹੀ ਹੈ ਜੀ, ਸਹੀ।
ਠੀਕ ਹੈ, ਉਦੋਂ ਭੰਗੜੇ ਪਾਏ ਹੋਣਗੇ ਇਹਨਾਂ ਨੇ।
ਸਾ ਵੀਰ ਜੀ, ਧੀਜੇ ਹੀ ਇੰਨੇ ਜ਼ਿਆਦਾ ਸੀਗੇ।
ਬਸ ਤੇ ਜੇ ਮਾਤਾ ਜੀ ਦੇਖੋ, ਅਸਲ ਦੇ ਵਿੱਚ
ਮਾਤਾ
ਹਾਂ, ਸਾਰੇ ਧੀਜੇ
ਤਾਂ
ਹੁਣ ਤੁਸੀਂ ਭਿੱਜ ਗਏ,
ਸੀਗੇ ਇੰਨੇ।
ਅਸਲ ਦੇ
ਹੁਣ ਭਿੱਜ ਗਏ, ਉਦੋਂ ਬਾਅਦ ਤੁਹਾਨੂੰ ਮਗਰੋਂ ਮਗਰੋਂ ਹੀ ਥਾਣਾ ਤੇ ਪੁਲਿਸ ਕਾਹਤੋਂ ਚੇਤੇ ਆਉਂਦੀ ਆ?
ਭਿੱਜ ਕੇ ਮਰ ਗਈ ਮੈਂ ਤਾਂ ਮਰ ਗਈ।
ਉਹ ਆ ਗਏ।
ਮੈਂ ਤਾਂ ਇਹੀ ਗੱਲ ਕਹਿਣਾ ਮੁੰਸ਼ੀ ਜੀ ਵੀ ਅਸਲ ਦੇ ਵਿੱਚ ਪੁਲਿਸ ਇਹ ਰੂਲ ਬਣਾ ਲੇ, ਇੱਕ ਕਾਨੂੰਨ ਹੀ ਬਣ ਜੇ ਵੀ ਜਿਹੜਾ ਬੰਦਾ ਇਹੋ ਜਿਹੀ ਠੱਗੀ ਖਾਂਦਾ ਨਾ ਲਾਲਚ ਦੇ ਵਿੱਚ, ਉਹਦੀ ਐਪਲੀਕੇਸ਼ਨ ਹੀ ਨਹੀਂ ਲੈਣੀ।
ਸਹੀ ਹੈ ਜਨਾਬ, ਸਹੀ ਹੈ ਜੀ, ਸਹੀ।
ਸਹੀ ਹੈ ਨਾ? ਜਿਹਨੇ ਠੱਗੀ ਖਾ ਲਈ, ਜਿਹਨੇ ਮਾਰ ਲਈ, ਚੱਲ ਤੁਰੇ ਫਿਰੋ ਧੱਕੇ ਖਾਓ। ਕੋਈ
ਪਤਾ ਜਦੋਂ ਇਹਨਾਂ ਨੂੰ ਨਹੀਂ ਵੀ ਉਹ ਬੰਦੇ ਕਿੱਥੋਂ ਦੇ ਆ ਕਿੱਥੋਂ ਦੇ ਨਹੀਂ, ਤੇ ਆਪਾਂ ਜਨਾਬ ਕਿੱਥੋਂ ਆਪਾਂ ਕੱਢ ਲਿਆ ਉਹਨਾਂ ਦੇ
ਮੈਂ ਉਹੀ ਕਹਿੰਦਾ ਨਾ, ਤੁਸੀਂ ਜਾਣਦੇ ਹੋ, ਫੇਰ ਠੱਗੀ ਵੱਜੇ ਨਾ, ਫੇਰ ਪੁਲਿਸ ਬੈਠੀ ਹੈ ਵੀ ਹਾਂ ਤੁਸੀਂ ਬੰਦਾ ਜਾਣਦੇ ਹੋ, ਬੰਦਾ ਦੱਸੋ ਫੜ ਕੇ, ਅਸੀਂ ਕਰ ਲਾਂਗੇ ਕਾਰਵਾਈ।
ਬੈਠੀ ਹੈ। ਹਾਂ ਸਾਨੂੰ ਬੰਦਾ ਤਾਂ ਦੱਸੋ ਨਾ, ਫਿਰ ਅਸੀਂ ਆਪੇ ਕਾਰਵਾਈ ਕਰੀਏ ਉਹਨਾਂ ਤੇ।
ਤੁਹਾਨੂੰ ਨਹੀਂ ਪਤਾ, ਤੁਹਾਨੂੰ ਨਹੀਂ ਪਤਾ, ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਨਹੀਂ ਪਤਾ, ਜਾਣਦੇ ਨਹੀਂ, ਤੁਹਾਡੇ ਜਾਣ ਦੀ ਪਛਾਣ ਨਹੀਂ, ਓੜਮਾ ਨਹੀਂ, ਕੋੜਮਾ ਨਹੀਂ, ਕੋਈ ਪੰਜਵਾਂ ਨਹੀਂ, ਸੱਤਵਾਂ ਥਾਂ, ਕੋਈ ਸਕੀਰੀ ਨਹੀਂ, ਰਿਸ਼ਤੇਦਾਰੀ ਨਹੀਂ, ਚੱਕ ਕੇ ਤੁਸੀਂ ਉਹਨਾਂ ਦਾ ਲੱਖਾਂ ਰੁਪਈਆ ਜਿਹੜਾ ਸੀ ਦਵਾਤਾ ਉਹਨਾਂ ਦਾ, ਉਹੇ ਜਿਹੇ ਉਹ ਜਾ ਕੇ ਫੜਾਤਾ, ਪਤਾ ਨਹੀਂ ਕਿੱਥੋਂ ਲਿਆਉਂਦੇ।
ਸਾਡਾ ਤਾਂ ਘਰ ਲੁੱਟਿਆ ਜਾਊਗਾ ਜੀ, ਹੁਣ ਪੈਸੇ ਕਿੱਥੋਂ
ਅਸੀਂ ਤਾਂ
ਦੇਖੋ ਜੀ, ਉਹਨਾਂ ਦਾ ਲੁੱਟਿਆ ਗਿਆ।
ਭਰਾਂਗੇ?
ਜੀ ਲੋਨ ਲੈ ਕੇ ਪਹਿਲਾਂ ਦੁਕਾਨਾਂ ਬਣਾਈਆਂ ਜੀ ਮਤਲਬ, ਤੇ ਸਾਨੂੰ ਤਾਂ ਐਂ ਸੀ
ਅੱਛਾ, ਤੇ ਫਿਰ
ਤੇ ਇੱਕ
ਚੱਲ 2 ਰੁਪਈਏ
ਨਹੀਂ
ਲੋਨ ਹੋਰ ਲੈ ਲਓ ਹੁਣ ਬਸ ਫਿਰ।
ਦੀ ਆਮਦਨ ਹੋਣ ਲੱਗ ਜਾਊ।
ਨਹੀਂ ਲੋਨ ਮੇਰੇ ਐਂ ਦੱਸੋ ਮੇਰੇ ਵੀਰ ਵੀ ਲੋਨ ਲੈ ਕੇ ਜਿਹੜੀਆਂ ਹੈਗੀਆਂ ਤੇ ਗਾਂਹ ਲੁਟੇਰਿਆਂ ਨੂੰ ਦਿਓਗੇ ਤੁਸੀਂ ਦੁਕਾਨਾਂ ਕਿਰਾਏ ਤੇ ਆਪਦੀ ਪੂਰਤੀ ਵਾਸਤੇ?
ਨਹੀਂ ਨਹੀਂ, ਸਾਨੂੰ ਤਾਂ ਇਹ ਤਾਂ ਪਤਾ ਹੀ ਨਹੀਂ ਸੀਗਾ ਜੀ।
ਵੀ ਇਹ ਲੁਟੇਰੇ ਆ ਜੀ।
ਬਸ ਫਿਰ ਮੈਂ ਤੁਹਾਨੂੰ ਵਾਰੀ ਵਾਰੀ ਇੱਕੋ ਗੱਲ ਕਹਿੰਦਾ,
ਅਸੀਂ ਤਾਂ ਉਹਨਾਂ ਨੂੰ ਜਾਣਦੇ ਸੀਗੇ, ਸਾਡੇ ਨਾਲ ਪੜ੍ਹਦਾ ਸੀ।
ਦੇਖੋ ਜੀ ਤੁਸੀਂ ਦੇ ਦਿਓ, ਉਹਨਾਂ ਤੋਂ ਲੈ ਲਓ, ਸਾਨੂੰ ਕੋਈ ਵਾਸਤਾ ਨਹੀਂ ਉਸ ਗੱਲ ਨਾਲ, ਠੀਕ ਹੈ। ਮਾਤਾ ਜੀ ਆਪਦਾ ਬੰਦਿਆਂ ਨੂੰ, ਆਪਦੇ ਮੈਂਬਰਾਂ ਨੂੰ ਜਿਨ੍ਹਾਂ ਦੇ ਪੈਸੇ ਲੱਗੇ ਆ, ਉਹਨਾਂ ਦਾ ਹਿਸਾਬ ਕਿਤਾਬ ਦੱਸਣਗੇ ਵੀ ਕਿੰਨਾ ਹੈ। ਮਾਤਾ ਜੀ ਦਿੱਤੇ ਕਿਵੇਂ ਪੈਸੇ, ਅਕਾਊਂਟ 'ਚ ਕਿ ਨਗਦ?
ਨਗਦ ਲੈ ਕੇ ਗਏ ਵੀਰ ਜੀ।
ਆਹ ਤੇ ਫਿਰ ਨਗਦ ਦਾ ਪਹਿਲੀ ਗੱਲ ਤਾਂ ਜੋ ਪ੍ਰੂਫ ਹੀ ਨਹੀਂ ਤੁਹਾਡੇ ਕੋਲ, ਤੇ ਬੇਸ਼ੱਕ ਹੁਣ ਮੁੱਕਰ ਜਾਣ ਉਹ ਵੀ ਅਸੀਂ ਤਾਂ ਲਈ।
ਕਿਤੇ ਲੱਖਾਂ ਲੱਖ ਵਾਲਾ ਆ ਗਿਆ, ਕਿਤੇ 50 ਵਾਲਾ ਆ ਗਿਆ। ਮੈਂ ਤਾਂ ਬੈਠੀ ਰੋਨੀ ਆ ਬਾਹਰ ਚ, ਮੈਂ ਤਾਂ ਘਰ ਦੇ ਲੜਦੇ ਹੁਣ।
ਨਹੀਂ ਨਹੀਂ, ਇਹ ਤਾਂ ਚਲੋ ਮੇਰੀ ਜ਼ਰੂਰਤ ਹੈ ਵੀ ਮੈਂ ਉਹਨਾਂ ਨੂੰ ਮਨਾ ਲਿਆ ਜਿਹੜੇ ਮਰਜ਼ੀ ਤਰੀਕੇ ਵੀ ਹਾਂ ਅਸੀਂ ਪੈਸੇ ਲਵਾਏ ਆ ਤੇ ਸਾਡੇ ਬੰਦੇ ਭੱਜ ਗਏ, ਠੀਕ ਹੈ ਜੀ।
ਹਾਂਜੀ।
ਜੇ ਉਹ ਐਂ ਕਰੋ, ਲੈ ਤੁਸੀਂ ਕੋਰਟ ਕੇਸ ਕਰ ਦਿਓ, ਜੋ ਬੰਦੇ ਉੱਥੇ ਜਾ ਕੇ ਮੁੱਕਰ ਜਾਣ ਵੀ ਸਾਬਤ ਕਰਨ ਜੀ ਕਿੱਥੇ ਲਾਏ ਪੈਸੇ।
ਤੁਸੀਂ ਸਾਬਤ ਕਿਵੇਂ ਕਰੋਗੇ?
ਕਿਵੇਂ ਕੋਈ ਚੈੱਕ ਲਿਆ ਉਹਨਾਂ ਤੋਂ, ਇਹਨਾਂ ਤੋਂ ਜਾਂ ਉਹਨਾਂ ਤੋਂ?
ਨਹੀਂ ਜੀ, ਚੈੱਕ ਨਹੀਂ ਕੋਈ ਲਿਆ ਨਹੀਂ।
ਕੋਈ ਚੈੱਕ ਨਹੀਂ ਲਿਆ, ਪੇਮੈਂਟ ਕੈਸ਼ ਦੇਤੀ, ਠੀਕ ਹੈ।
ਹਾਂਜੀ, ਕੈਸ਼ ਦਿੱਤੀ ਇਹਨਾਂ ਨੂੰ।
ਤੇ ਤੁਹਾਨੂੰ ਕੀ ਦਿੱਤਾ ਉਹਦੇ ਵਿੱਚ ਇਹਨਾਂ ਨੇ?
ਕੈਸ਼ ਕਿਆ ਹੱਥ ਯਾਦ ਆ ਜਿਹੜਾ ਆ ਠੱਗੀ ਮਾਰ ਕੇ ਆ ਗਾ।
ਬਸ ਫਿਰ ਤਜਾ ਲਿਆ। ਤਾਂ ਫਿਰ ਹੁਣ ਮੈਨੂੰ ਐਂ ਦੱਸੋ ਵੀ ਜੇ ਉਹ ਬੰਦੇ ਹੱਥ ਖੜੇ ਕਰ ਜਾਣ ਵੀ ਸਾਡੇ ਕੋਲ ਹੈ ਨਹੀਂ ਜੀ, ਫਿਰ ਸਾਡੇ ਕੋਲ ਕੀ ਹੱਲ?
ਸਰ ਤੁਸੀਂ ਮੇਰੀ ਮਿਹਨਤ ਹੈ, ਤੁਸੀਂ ਜਿਵੇਂ ਮਰਜ਼ੀ ਹੱਲ ਕਰਕੇ ਤੇ ਤੁਸੀਂ ਕੱਢ ਸਕਦੇ, ਪਰ ਮੈਂ ਨਹੀਂ ਕੱਢ ਸਕਦੀ।
ਉਹ ਤਾਂ ਹੱਥ ਖੜੇ ਕਰੀ ਬੈਠੇ ਜਨਾਬ।
ਪਰ ਮੇਰੇ ਜਾਨ ਛਡਾ ਦਿਓ, ਮੈਂ ਤਾਂ ਲੋਕ ਜੁੰਡੇ ਪੜਦੇ ਹੁਣ।
ਮਾਤਾ ਜੀ ਦੇਖੋ,
ਮਾਤਾ ਤੂੰ ਵੀ ਦੇ ਪੈਸੇ, ਅਸੀਂ ਕਿੱਥੋਂ ਭਰਾਂਗੇ ਹੁਣ? ਸਾਡਾ ਕੀ ਕਸੂਰ ਆ?
ਮੇਰੇ ਤਾਂ ਇੰਝ ਕਰਦਾ ਇਹਨਾਂ ਨੂੰ ਫੜ ਲੈਣਾ, ਜਿਨ੍ਹਾਂ ਨੇ ਮੇਰੇ
ਮਾਤਾ ਜੀ, ਮਾਤਾ ਜੀ, ਮਾਤਾ ਜੀ, ਸਾਡੇ ਕੋਲ ਹੁਣ ਨਹੀਂ ਫਾਇਦਾ,
ਮਾਤਾ ਤੁਸੀਂ ਬਹਿ ਜਾਓ,
ਜੁੰਡੇ ਫੜਾਏ ਨਾਲ ਇਹਨਾਂ ਨੇ ਫਸਾਇਆ।
ਹੁਣ ਨਹੀਂ ਫਾਇਦਾ, ਹੁਣ ਨਹੀਂ ਫਾਇਦਾ।
ਇੰਨੀ ਗਰਮੀ ਨਾ ਖਾਓ ਮਾਤਾ ਜੀ, ਇੰਨੀ ਗਰਮੀ ਨਾ ਖਾਓ।
ਉਦੋਂ ਕਰਦੇ ਹਾਂ ਚੀਜ਼ਾਂ ਕਰਨੀਆਂ ਸੀ, ਤਾਂ ਹੁਣ ਕੀ ਫਾਇਦਾ ਇਹਨਾਂ ਗੱਲਾਂ ਦਾ?
ਮੈਨੂੰ ਕੀ ਪਤਾ ਸੀ ਐਡੇ ਚੰਦਰਿਆ, ਮੈਨੂੰ ਇੰਨੇ ਰੋਡੇ ਲੱਗੇ ਵੀ ਇਹ ਇਹੋ ਜਿਹੇ ਮੈਨੂੰ ਧਿਆ ਕੇ ਮਾਰਨਗੇ ਜਿਹੜੇ ਮੈਂ ਕਿਤੇ ਉੱਠਣ ਜੋਗਰੀ ਨਾ ਰਹੂੰ।
ਦੇਖੋ ਜੀ ਗੱਲ ਸੁਣੋ, ਮੇਰੇ ਕੋਲ ਇਹਨਾਂ,
ਮਾਤਾ ਚਿੱਤੇ ਜੀ ਤਾਂ ਤੂੰ ਵੀ ਸੀ।
ਉਹ ਯਾਰ ਮੈਂ ਗੱਲ ਸੁਣ ਮੇਰੀ, ਇੱਥੇ ਮੇਰੇ ਕੋਲ ਐਵੇਂ ਕੁਰੂਕਸ਼ੇਤਰ ਬਣਾਉਣ ਦੀ ਲੋੜ ਨਹੀਂਗੀ, ਠੀਕ ਹੈ। ਮੈਂ ਸਾਫ਼ ਸ਼ਬਦਾਂ 'ਚ ਕਹਿਤਾ, ਤੁਸੀਂ ਮੰਨਿਓ ਨਾ ਕਿ ਤੁਸੀਂ ਪੈਸੇ ਲਵਾਏ ਇਹਨਾਂ ਦੇ,
ਹਾਂਜੀ, ਅਸੀਂ ਸਾਰੇ ਹੈਗੇ ਆ।
ਇਸ ਚੀਜ਼ ਦਾ ਗਵਾਹ ਮੈਂ ਆ। ਤੁਸੀਂ ਆਉਂਦੇ ਆ ਮੈਨੂੰ ਕਹਿੰਦੇ ਇਹ ਗੱਲ ਵੀ ਅਸੀਂ ਪੈਸੇ ਨਹੀਂ ਲਵਾਏ, ਤਾਂ ਮੈਨੂੰ ਪੁੱਛ ਲੈਂਦਾ ਵੀ ਦੱਸੋ ਜੀ ਤੁਹਾਡੇ ਕੋਲ ਸਬੂਤ ਕੀ ਹੈ। ਪਰ ਤੁਸੀਂ ਇਹ ਗੱਲ ਮੰਨਿਓ ਤੇ ਮੇਰੀ ਰਿਕਾਰਡ ਦੇ ਵਿੱਚੋਂ ਗੱਲਾਂ ਹੈ ਨਹੀਂ ਗੀਆਂ ਮੇਰੀ ਡਿਕਸ਼ਨਰੀ 'ਚ ਵੀ ਮੈਂ ਜਿਹੜੀ ਗੱਲ ਮੇਰੇ ਅੱਖਾਂ ਸਾਹਮਣੇ ਹੋ ਗਈ ਤੇ ਮੈਂ ਉਹ ਤੋਂ ਕਿਤੇ ਪੈਰ ਪਛਾਂ ਪੁੱਟ ਲਾਂ, ਠੀਕ ਹੈ।
ਨਹੀਂ ਠੀਕ।
ਆਪਦੀ ਤਿਆਰੀ ਕਰੋ ਜਿਹੜੀ ਮਰਜ਼ੀ ਮਾਤਾ ਜੀ, ਆਪਦੀ ਪੇਮੈਂਟ ਬਣਾ ਕੇ ਦੱਸੋ ਕਿੰਨੇ ਮਿਲਣਗੇ ਕਿੰਨੇ ਨਾ ਮਿਲਣਗੇ, ਇਹ ਬੈਠ ਕੇ ਪਤਾ ਲੱਗੂਗਾ, ਪਰ ਦੇਣੇ ਪੈਣਗੇ ਜੀ।
ਠੀਕ ਹੈ ਜੀ, ਆਪਾਂ ਵੀਰ ਜੀ ਨੂੰ ਦੇ ਦਿਆਂਗੇ ਇਹਨਾਂ ਨੂੰ ਸਾਰਾ ਹਿਸਾਬ
ਇਸ ਚੀਜ਼ ਦਾ ਧਿਆਨ ਰੱਖਿਓ, ਆਪਦਾ ਚਾਰੇ ਜਣੇ ਬੈਠ ਕੇ ਮਨ ਬਣਾ ਲਓ।
ਕੁਛ ਨਾ ਕੁਛ ਤਾਂ ਮਾਤਾ ਨੂੰ ਵੀ ਪਾਓ ਜੀ, ਕਮਿਸ਼ਨ ਤਾਂ ਇਹ ਵੀ ਬਹੁਤ ਲੈਂਦੀ ਰਹੀ ਹੈ।
ਕਿਤਾਬ ਕਰਕੇ।
ਤੁਸੀਂ ਪਹਿਲਾਂ ਲੈ ਕੇ ਆਓ, ਕਿੰਨੇ ਲੈ ਕੇ ਆਉਣੇ ਹੋ, ਕਿੰਨੇ ਦਿੰਦੇ ਹੋ ਦੱਸੋ।
ਪਹਿਲਾਂ ਤੁਸੀਂ ਲਿਆਓ, ਬਾਕੀ ਕੋਈ ਗੱਲ ਨਹੀਂ, ਫਿਰ ਜਿਹੜੇ ਵਾਧਾ ਘਾਟਾ ਹੋਇਆ ਕੋਈ ਗੱਲ ਨਹੀਂ। ਮਾਤਾ
ਮਾਤਾ ਨੂੰ ਪਾਉਣਾ, ਮਾਤਾ ਨੂੰ ਪਾ ਦੇਣਾ, ਕਿੰਨੇ ਦਿੰਦੇ ਹੋ ਤੁਸੀਂ? ਦੋਨੇ ਸੁਣ ਲਓ, ਇਹ ਵੀ ਸੁਣ ਲਓ। ਤੁਸੀਂ ਆਪਦੀ ਤਿਆਰੀ ਕਰੋ ਜਾ ਕੇ ਵੀ ਕਿੱਥੋਂ ਪੈਸੇ ਤੁਸੀਂ ਦੇਣੇ ਇਹਨਾਂ ਨੂੰ। ਨਹੀਂ ਮੈਂ ਸੱਚੀ ਮੁੱਚੀ ਮੈਂ ਇਹ ਚੀਜ਼ ਦਾ ਪਰਚਾ ਤੁਹਾਡੇ ਤੇ ਦੇ ਦੂੰਗਾ ਵੀ ਤੁਸੀਂ ਅਗਿਆਤ, ਮੈਂ ਨਹੀਂ ਸੁਣਨਾ ਕੁਛ, ਮੈਂ ਕੁਛ ਨਹੀਂ ਸੁਣਨਾ।
ਅੱਛਾ ਜੀ।
ਮੈਂ ਪਰਚਾ ਚਾਰਾਂ ਤੇ ਦੇ ਦੂੰਗਾ ਵੀ ਅਗਿਆਤ ਬੰਦੇ ਜਿਹਨਾਂ ਦਾ ਕੋਈ ਪਤਾ ਨਹੀਂ,
ਠੱਗੀ ਵਾਲਾ ਪਰਚਾ ਤਾਂ ਜਿਹੜਾ ਹਾਲੇ ਛੋਟਾ ਹੋਊਗਾ, ਤੇ ਜਿਹੜਾ ਅਸੀਂ ਦੂਜਾ ਪਰਚਾ ਦੇਵਾਂਗੇ
ਠੀਕ ਹੈ। ਲੁਟੇਰੇ ਬੰਦਿਆਂ ਨੂੰ, ਲੋਕਾਂ ਦੇ ਘਰ ਪੱਟਣ ਵਾਲੇ ਬੰਦਿਆਂ ਨੂੰ ਪਨਾਹ ਦੇਤੀ ਤੁਸੀਂ ਬਿਨਾਂ ਐਡਰੈਸ ਪਤਾ ਲਏ ਤੋਂ, ਮੈਂ ਪਰਚਾ ਦੇ ਦੂੰ ਠੋਕ ਕੇ। ਤੁਸੀਂ ਸਮਝ ਸਕਦੇ ਹੋ ਬੰਦੇ ਕੌਣ ਸੀ?
ਠੱਗੀ ਵਾਲਾ
ਤੁਹਾਨੂੰ ਕੀ ਪਤਾ 35 ਲੱਖ ਦਾ ਕੀ ਕੀਤਾ ਉਹਨਾਂ ਨੇ, ਜਾ ਕੇ 35 ਲੱਖ ਦੇ ਹਥਿਆਰ ਖਰੀਦ ਲਏ ਹੋਏ, ਬੰਬ ਲੈ ਲਏ ਹੋਏ, ਅਸਾਲਟਾਂ ਲੈ ਲਈਆਂ ਹੋਈਆਂ। ਫੇਰ
ਐਸ ਤਾਂ ਅੱਜ ਕੱਲ੍ਹ ਜੇ ਮਰਜ਼ੀ।
ਸਰ ਐਂ ਸੀ ਜੀ, ਇਹਨਾਂ ਨੇ ਕੋਈ ਅਤਾ ਪਤਾ ਲਿੱਤਾ ਹੋਊ ਕੋਈ ਐਡਰੈਸ ਦਾ।
ਤੁਸੀਂ ਕਿਉਂ ਨਹੀਂ ਲਿਆ? ਤੁਸੀਂ ਪ੍ਰਾਪਰਟੀ ਦੇ ਮਾਲਕ ਹੋ, ਤੁਸੀਂ ਕਿਉਂ ਨਹੀਂ ਲਿਆ? ਮਤਲਬ ਤੁਸੀਂ ਆਪਦੀ ਜ਼ਿੰਮੇਵਾਰੀ ਤੋਂ ਭੱਜਦੇ ਹੋ, ਇਕੱਲੇ ਹੋ ਗੁਨਾਹਗਾਰ ਤੁਸੀਂ ਹੈ ਨਹੀਂ, ਬਰਾਬਰ ਦੇ ਦੋਸ਼ੀ ਹੋ, ਜਿੰਨੀ ਮਰਜ਼ੀ ਲਿਆ ਜਾ।
ਅਸੀਂ ਤਾਂ ਬਸ ਇਹਨਾਂ ਦੇ ਉੱਤੇ ਯਕੀਨ।
ਅੱਜ ਕੱਲ੍ਹ ਤਾਂ ਪਿਓ ਪੁੱਤ ਨੂੰ ਨਹੀਂ ਬਰਦਾਸ਼ਤ ਕਰਦਾ, ਪੁੱਤ ਪਿਓ ਨੂੰ ਨਹੀਂ ਕਰਦਾ, ਭਰਾ ਭਰਾ ਨੂੰ ਨਹੀਂ ਕਰਦਾ, ਭੈਣਾਂ ਭਰਾਵਾਂ ਦੀ ਨਹੀਂ ਬਣਦੀ ਪੈਸਿਆਂ ਪਿੱਛੇ।
ਸਕੇ ਭਰਾ ਜਿਹੜੇ ਸਕੀਆਂ ਭੈਣਾਂ ਵੱਲੋਂ ਮੂੰਹ ਮੋੜ ਜਾਂਦੇ ਆ, ਸਕੀਆਂ ਭੈਣਾਂ ਸਕੇ ਭਰਾਵਾਂ ਵੱਲੋਂ ਮੂੰਹ ਮੋੜ ਜਾਂਦੀਆਂ। ਬਾਪੂ ਵਰਗਾ ਜ਼ਮੀਨ ਆ ਗਈ, ਚਲੋ ਕੋਈ ਗੱਲ ਨਹੀਂ, ਐਂ ਕਰ ਲੈਂਦੇ ਆ। ਬਹੁਤ ਚੀਜ਼ਾਂ ਖੂਨ ਸਫੇਦ ਹੋਏ ਪੈਸੇ ਨੂੰ ਲੈ ਕੇ। ਜਿਹੜੇ ਬੰਦੇ ਨੂੰ ਤੁਸੀਂ ਜਾਣਦੇ ਤੱਕ ਨਹੀਂ, ਤੁਸੀਂ ਕਦੇ ਵੇਖੇ ਨਹੀਂ, ਤੁਸੀਂ ਪਿਛਲੇ 7-8 ਮਹੀਨੇ ਚ ਇੱਕ ਵਾਰੀ ਤਾਂ ਪੁੱਛਦੇ ਵੀ ਬੰਦੇ ਕੌਣ ਆ ਯਾਰ, ਸਾਨੂੰ Aadhaar card, PAN card, voter card ਤਾਂ ਦੇ ਦਿਓ, ਇਹਨਾਂ ਦੇ ਐਡਰੈਸ ਪਤੇ ਦੇ ਦਿਓ।
ਬਸ ਇਹੀ ਇਹੀ ਗਲਤੀ ਰਹਿ ਗਈ ਸਾਡੀ।
ਬਸ ਕੋਈ ਗੱਲ ਨਹੀਂ, ਜੇ ਗਲਤੀ ਸੁਧਾਰੋ, ਸੁਧਾਰਨ ਦਾ ਮੌਕਾ ਤੁਹਾਡੇ ਕੋਲ ਇਹੀ ਹੈ ਵੀ ਬੈਠ ਕੇ ਚਾਰੇ ਜਾਣੇ ਆਪਣੀ ਸਲਾਹ ਕਰੋ। 2 ਦਿਨਾਂ ਦਾ ਟਾਈਮ ਹੈ ਤੁਹਾਡੇ ਕੋਲ, 2 ਦਿਨਾਂ ਬਾਅਦ ਮੈਂ ਤੁਹਾਨੂੰ ਫੇਰ ਬੁਲਾਉਂਗਾ। ਉਦੋਂ ਨੂੰ ਮੈਨੂੰ ਇੱਕ ਫੈਸਲਾ ਚਾਹੀਦਾ ਵੀ ਤੁਸੀਂ ਕਿੰਨੇ ਟਾਈਮ ਦੇ ਵਿੱਚ ਇਹਨਾਂ ਨੂੰ ਕਿੰਨੇ ਪੈਸੇ ਦਿਓਗੇ, ਠੀਕ ਹੈ? ਉਹ ਸਾਰਾ ਕੁਝ ਮੈਨੂੰ ਪਤਾ ਹੋਣਾ ਚਾਹੀਦਾ। ਇੱਕ ਇੱਕ ਆਪਦਾ ਬਕਾਇਦਾ ਡਾਟਾ ਬਣਾ ਕੇ ਲੈ ਕੇ ਆਓ। ਮਾਤਾ ਜੀ, ਤੁਹਾਡੇ ਵੀ ਪ੍ਰੋਪਰ ਪੇਮੈਂਟ ਮੈਨੂੰ ਪਤਾ ਹੋਣੀ ਚਾਹੀਦੀ ਹੈ, ਠੀਕ ਹੈ?
ਠੀਕ ਹੈ ਜੀ, ਮੈਂ ਤਾਂ ਵੀਰ ਜੀ ਗੱਲ ਕਰ।
ਮੈਂ ਮੌਕੇ ਤੇ ਕੀ ਦਵਾ ਸਕੂੰਗਾ, ਕੀ ਨਾ ਦਵਾ ਸਕੂੰਗਾ, ਉਹ ਸਮੇਂ ਤੇ ਪਤਾ ਲੱਗੂਗਾ, ਠੀਕ ਹੈ ਜੀ?
ਧੰਨ ਭਾਗ ਆ ਵੀਰ ਜੀ, ਜੇ ਤੁਸੀਂ ਮੇਰੀ
ਹਾਂ, ਕੋਈ ਗੱਲ ਨਹੀਂ
ਤੁਸੀਂ ਆਪਦੀਆਂ ਬੁੜੀਆਂ
ਮਦਦ ਕਰ ਦੋਗੇ ਮਿਹਰਬਾਨੀ।
ਆ।
ਬੁਲਾ ਕੇ ਮਾਤਾ ਜੀ।
ਤੁਹਾਡਾ ਵੀ ਧੰਨ ਭਾਗ, ਠੱਗੀਆਂ ਖਾ ਲਿਆ ਕਰੋ, ਮੁੜ ਕੇ ਸਾਡੇ ਕੋਲ ਆ ਜਾਇਆ ਕਰੋ।
ਆ ਗਲਤੀ ਹੋ ਗਈ, ਧਿਜ ਗਈ। ਮੈਂ ਤਾਂ ਨਹੀਂ ਧਿਜਦੀ ਗਾਂਹ ਤੋਂ, ਮੈਂ ਤਾਂ ਪਹਿਲਾਂ ਹੀ ਧਿਜਦੀ ਸੀ, ਮੈਂ ਤਾਂ ਇਹਨਾਂ ਨੇ ਪਤਾ ਨਹੀਂ ਕਿਵੇਂ ਧਿਜਾ।
ਹੁਣ ਮਾਤਾ ਤੂੰ ਕਿੱਥੇ ਭੇਜੇਂਗੀ?
ਨਹੀਂ, ਹੁਣ ਭਿੱਜ ਵੀ ਜਾਏ ਫਿਰ ਅਸੀਂ ਸੁਣੀ ਥੋੜ੍ਹਾ ਜਾਵਾਂਗੇ ਵਾਰੀ ਵਾਰੀ।
ਮਾਤਾ ਤੇਰੇ ਨਾਲ ਨਹੀਂ ਠੱਗੀ ਤਾਂ ਸਾਡੇ ਨਾਲ ਵੱਜ ਗਈ।
ਹੁਣ ਨਹੀਂ ਧਿਜਦੀ ਮੈਂ।
ਬਸ ਤੁਹਾਡੇ ਨਾਲ ਹੀ ਵੱਜੀ ਹੈ, ਤੁਹਾਡੇ ਨਾਲ ਹੀ ਵੱਜੀ ਹੈ। ਜਿਹੜਾ ਬੰਦਾ ਤੁਹਾਡੇ ਤੇ ਵਿਸ਼ਵਾਸ ਕਰ ਗਿਆ ਨਾ, ਇਹ ਗੱਲ ਤੁਸੀਂ ਸਿਆਣੀ ਕੀਤੀ, ਤੁਹਾਡੇ ਨਾਲ ਹੀ ਵੱਜੀ ਹੈ, ਠੀਕ ਹੈ? ਤਾਂ ਤੁਸੀਂ ਭੁਗਤਣੀ ਹੈ ਇਹ। ਮੁਨਸ਼ੀ ਜੀ,
ਇਹ ਨਸੀਹਤ ਆ ਤੁਹਾਡੇ ਵਰਗੇ ਲੋਕਾਂ ਵਾਸਤੇ ਵੀ ਜਿਹੜੇ ਤੁਸੀਂ ਅਦਾਨ ਜਾਣ ਬੰਦਿਆਂ ਨੂੰ ਚੱਕ ਕੇ ਲਾਲਚ ਦੇ ਚੱਕਰ 'ਚ ਨਾ ਘਰ ਕਿਰਾਏ ਤੇ ਦੇਤਾ, ਦੁਕਾਨਾਂ ਕਿਰਾਏ ਤੇ ਦੇਤੀਆਂ। ਨਸੀਹਤ ਬਹੁਤ ਵੱਡੀ ਹੈ ਤੁਹਾਨੂੰ ਤੇ ਨਸੀਹਤ ਤੁਹਾਨੂੰ ਭੁਗਤਣੀ ਪੈਣੀ ਹੁਣ ਇਹ ਚੀਜ਼।
ਭੁਗਤਣੀ ਪੈਣੀ ਹੈ ਜੀ।
ਸੰਨੇ ਸੰਨ ਰਗੜੇ ਗਏ ਜੀ।
ਹਾਂ
ਮੁਨਸ਼ੀ ਜੀ, ਬੁੱਧਵਾਰ ਹੈ ਜੀ, ਵੀਰਵਾਰ ਤੇ ਸ਼ੁੱਕਰਵਾਰ 2 ਦਿਨਾਂ ਨੂੰ ਹੋਰ ਦਿੱਤੇ, ਸ਼ਨੀਵਾਰ ਨੂੰ ਸਾਰਿਆਂ ਨੂੰ ਬੁਲਾ ਲਓ ਇਹਨਾਂ ਨੂੰ, ਉਹਨਾਂ ਤੋਂ ਵੀ ਪੇਮੈਂਟ ਦਾ ਡਾਟਾ ਬਣਵਾ ਲਓ ਇੱਕ ਵਾਰੀ, ਪੂਰਾ ਹਿਸਾਬ ਕਿਤਾਬ ਬਣਾ ਲਓ ਕੀ ਪੇਮੈਂਟ ਉਹ ਕਹਿੰਦੇ। ਮਾਤਾ ਜੀ, ਕੋਈ ਝੂਠ ਨਹੀਂ ਹੋਣਾ ਚਾਹੀਦਾ।
ਨਹੀਂ ਵੀਰ ਜੀ,
ਹਾਂਜੀ, ਭੱਜ ਗਏ।
ਠੱਗੀ ਮਾਰਨ ਵਾਲੇ ਮਾਰ ਕੇ ਭੱਜ ਗਏ। ਇਹ ਤਾਂ ਹੁਣ ਹੈ ਨਹੀਂ ਆਪਾਂ ਜੇ ਮਾਤਾ ਨੇ ਆ ਕੇ ਕੰਪਲੇਂਟ ਕਰਦੇ ਆਪਾਂ ਅੱਖਾਂ ਮੀਚ ਕੇ ਭਰੋਸਾ, ਜਦੋਂ ਕਹਿੰਦੇ ਸਾਰੀ ਪੇਮੈਂਟ ਕੈਸ਼ ਹੈ
ਮੇਰੇ ਕੋਲ ਤਾਂ ਸਾਰਾ
ਹਾਂਜੀ,
ਤੇ ਕੈਸ਼ ਤਾਂ ਕਿਸੇ ਨੂੰ ਕੋਈ ਕੁਝ ਵੀ ਕਹਿ ਦੂਗਾ।
ਕੁਝ ਲਿਖਿਆ ਪਿਆ।
ਕੁਛ ਵੀ ਕਿਹਾ।
ਇਹ ਤਾਂ ਚੀਜ਼ਾਂ ਮੁਨਸ਼ੀ ਜੀ ਹੈਗੀਆਂ ਨਾ, ਠੀਕ ਹੈ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇੱਥੇ ਹੁਣ ਇਹਨਾਂ ਦੀ ਨਾ ਸੁਣੀ ਤਾਂ ਇਹਨਾਂ ਵਾਸਤੇ ਪੁਲਿਸ ਮਾੜੀ। ਜੇ ਉਹਨਾਂ ਨੂੰ ਕਿਤੇ ਕੋਈ ਜੇ 35 ਲੱਖ ਕਹਿੰਦੇ, ਜੇ ਉਹਨਾਂ ਨੂੰ 1,50,000 ਤੱਕ ਸਾਰਾ ਵੱਧ ਲੱਗ ਗਿਆ, ਉਹਨਾਂ ਵਾਸਤੇ ਪੁਲਿਸ ਮਾੜੀ ਵੀ ਸਾਡੀ ਸੁਣਵਾਈ ਨਹੀਂ ਹੋਈ, ਠੀਕ ਹੈ?
ਹਾਂਜੀ, ਬਿਲਕੁਲ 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 ਜੀ, ਬਿਲਕੁਲ।
ਇਸ ਕਰਕੇ ਤੁਸੀਂ ਆਪਦਾ ਚਾਰੇ ਜਣੇ ਬੈਠ ਕੇ ਮਨ ਬਣਾਓ ਜੀ।
ਕੋਈ।
2 ਦਿਨ ਤੁਹਾਡੇ ਕੋਲ ਵਿੱਚ ਹੈਗੇ, ਸ਼ਨੀਵਾਰ ਨੂੰ ਤੁਸੀਂ ਮੇਰੇ ਕੋਲ ਆਉਣਾ ਤੇ ਸ਼ਨੀਵਾਰ ਤੜਕੇ 10 ਵਜੇ ਨੂੰ ਤੁਸੀਂ ਇੱਥੇ ਚਾਹੀਦੇ ਹੋ, ਠੀਕ ਹੈ?
ਠੀਕ ਹੈ ਜੀ,
ਨਿਬੇੜਾ ਕਰਨਾ ਸ਼ਨੀਵਾਰ ਨੂੰ ਮੈਂ, ਤਰੀਕ ਤਰੂਕ ਨਹੀਂ ਉਦੋਂ ਮੇਰੇ ਕੋਲ ਹੈਗੀ, ਆਪਦਾ ਆਪਸ ਸਲਾਹ ਕਰਕੇ ਮਨ ਬਣਾ ਕੇ ਆਓ।
ਠੀਕ।
ਤਰਸ ਕਰੋ ਜੀ ਸਾਡੇ ਤੇ ਜੀ।
ਕੋਈ ਨਹੀਂ, ਕਰਾਂਗੇ ਸ਼ਨੀਵਾਰ ਨੂੰ, ਦੇਖਾਂਗੇ ਕੀ ਕਰ ਸਕਦੇ ਹਾਂ।